ਸਵਾਗਤ, ਜੀ ਆਇਆਂ ਨੂੰ। ਮੁਹੱਬਤਾਂ ਦੇ ਪੈਗਾਮ DD Punjabi ਤੇ ਖਾਸ ਪ੍ਰੋਗਰਾਮ ਸੁਨੇਹੇ ਲੈ ਕੇ ਹਾਜ਼ਰ ਹੋਏ ਹਾਂ। ਮੈਂ ਹਾਂ ਕਮਲਪ੍ਰੀਤ ਕੌਰ। ਕਹਿੰਦੇ ਨੇ ਕਿ ਕਰਮਾਂ ਦੇ ਨਾਲ ਹੀ ਸਾਨੂੰ ਰਿਸ਼ਤੇ ਮਿਲਦੇ ਨੇ। ਧੀ ਦਾ ਰਿਸ਼ਤਾ, ਪੁੱਤ ਦਾ ਰਿਸ਼ਤਾ, ਜਵਾਈ ਦਾ ਰਿਸ਼ਤਾ, ਨੂੰਹ ਦਾ ਰਿਸ਼ਤਾ, ਪੋਤਿਆਂ ਦੋਹਤਿਆਂ ਦਾ, ਮਾਂ-ਬਾਪ, ਦਾਦਾ ਦਾਦੀ, ਨਾਨਾ ਨਾਨੀ, ਚਾਚੇ ਤਾਏ, ਮਾਸੀਆਂ, ਭੂਆ, ਫੁੱਫੜ, ਕਹਿੰਦਿਆਂ ਨੂੰ ਨਾ ਸਮਾਂ ਹੀ ਲੰਘ ਜਾਣਾ। ਇੰਨੇ ਸੋਹਣੇ ਰਿਸ਼ਤੇ, ਦਦੇਸ ਪਤੇਸ ਹੋ ਗਿਆ, ਕਿੰਨੇ ਸੋਹਣੇ ਸਾਰੇ ਰਿਸ਼ਤੇ ਇਹ ਕਰਮਾਂ ਦੇ ਨਾਲ ਹੀ ਮਿਲਦੇ ਨੇ ਔਰ ਇਹਨਾਂ ਰਿਸ਼ਤਿਆਂ ਨੂੰ ਸੰਭਾਲ ਕੇ ਰੱਖਣਾ ਸਾਡੇ ਉੱਤੇ ਨਿਰਭਰ ਹੁੰਦਾ ਹੈ ਔਰ ਅਸੀਂ ਇਹਨਾਂ ਰਿਸ਼ਤਿਆਂ ਨੂੰ ਕਿਸ ਤਰ੍ਹਾਂ ਸਮਾਂ ਦਿੰਦੇ ਹਾਂ, ਇਹ ਸਾਡੇ ਉੱਤੇ ਹੀ ਨਿਰਭਰ ਕਰਦਾ ਹੈ। ਆਪਣੇ ਰਿਸ਼ਤੇ ਕਿਸ ਤਰ੍ਹਾਂ ਸੰਭਾਲ ਕੇ ਅੱਗੇ ਲੈ ਕੇ ਚੱਲਣੇ ਨੇ, ਆਪਣੇ ਬੱਚਿਆਂ ਨੂੰ ਕੀ ਕੁਝ ਦੇਣਾ ਹੈ ਇਹਨਾਂ ਰਿਸ਼ਤਿਆਂ ਦੇ ਵਿੱਚ। ਔਰ ਕਹਿੰਦੇ ਨੇ ਘਰ ਦਾ ਮਾਹੌਲ ਜਿਹੜਾ ਹੁੰਦਾ ਹੈ ਉਹ ਬਹੁਤ ਬਹੁਤ ਮਾਇਨੇ ਰੱਖਦਾ ਹੈ। ਜਿਸ ਤਰ੍ਹਾਂ ਅਸੀਂ ਛੋਟੇ ਬੱਚਿਆਂ ਨੂੰ ਦੱਸਦੇ ਹਾਂ, ਇਹ ਤੇਰਾ ਦਾਦਾ ਹੈ, ਤੇਰੀ ਦਾਦੀ ਹੈ, ਨਾਨਾ ਹੈ, ਨਾਨੀ ਹੈ, ਚਾਹੇ ਉਹ ਨਾਨਕਿਆਂ ਦੇ ਰਿਸ਼ਤੇ ਹੋਣ, ਦਾਦਕਿਆਂ ਦੇ ਰਿਸ਼ਤੇ ਹੋਣ। ਤਾਂ ਅੱਜ ਅਸੀਂ ਅੰਕਲ ਆਂਟੀ ਤੱਕਰ ਹੀ ਸੀਮਤ ਰਹਿ ਗਏ ਹਾਂ, ਅੱਜ ਅਸੀਂ ਵੱਡੇ ਮੰਮੀ ਵੱਡੇ ਪਾਪਾ ਤੱਕਰ ਹੀ ਸੀਮਤ ਰਹਿ ਗਏ ਹਾਂ। ਠੀਕ ਹੈ, ਸਮਾਂ ਬਦਲ ਰਿਹਾ ਹੈ, ਪਰ ਇਸ ਸਮੇਂ ਦੇ ਨਾਲ ਜਿਹੜੇ ਸਾਡੀ ਗੁੜਤੀ ਦੇ ਵਿੱਚ, ਜਿਹੜੇ ਸਾਡੇ ਸੱਭਿਆਚਾਰ ਦੇ ਵਿੱਚ ਸਾਨੂੰ ਬਹੁਤ ਸੋਹਣੇ ਰਿਸ਼ਤਿਆਂ ਦੇ ਨਾਮ ਮਿਲੇ ਹੋਏ ਨੇ, ਇਹਨਾਂ ਨੂੰ ਜ਼ਰੂਰ ਸੰਭਾਲ ਕੇ ਰੱਖੀਏ। ਛੋਟੇ ਛੋਟੇ ਨਿਆਣੇ ਜਦੋਂ ਆਪਣੇ ਮੂੰਹੋਂ ਬੋਲਦੇ ਨੇ ਦਾਦਾ ਦਾਦੀ, ਨਾਨਾ ਨਾਨੀ, ਸੋਹਣੇ ਲੱਗਦੇ ਨੇ। ਬਸ ਇਹਨਾਂ ਰਿਸ਼ਤਿਆਂ ਦੀ ਹੀ ਹਾਮੀ ਭਰਦਾ ਹੋਇਆ ਇਹ ਪ੍ਰੋਗਰਾਮ ਸੁਨੇਹੇ। ਔਰ ਸੁਨੇਹੇ ਪ੍ਰੋਗਰਾਮ ਜੇਕਰ ਤੁਸੀਂ ਆਪਣੇ ਪਿਆਰਿਆਂ ਨੂੰ ਸੁਨੇਹਾ ਦੇਣਾ ਚਾਹੁੰਦੇ ਹੋ ਤਾਂ ਈਮੇਲ ਸਾਨੂੰ ਲਿਖ ਭੇਜੋ ਸ਼ੁੱਕਰਵਾਰ ਤੱਕ। ਸਾਡੀ ਈਮੇਲ ਆਈਡੀ ਤੁਸੀਂ ਨੋਟ ਕਰ ਲਓ, sunehe ddpunjabi at the rate gmail dot com, ਇਹ ਸਾਡੀ ਈਮੇਲ ਆਈਡੀ ਹੈ ਔਰ ਇਸ ਉੱਤੇ ਤੁਸੀਂ ਆਪਣਾ ਸੁਨੇਹਾ ਲਿਖ ਭੇਜੋ। ਔਰ ਇਹ ਸੁਨੇਹੇ ਤੁਹਾਡੇ ਲਈ ਤੁਹਾਡੇ ਕਰਕੇ ਹੀ ਬਣਾਏ ਜਾਂਦੇ ਨੇ, ਤੁਹਾਡੀਆਂ ਖੁਸ਼ੀਆਂ ਦਾ ਖਾਸ ਖਿਆਲ ਰੱਖਿਆ ਜਾਂਦਾ ਹੈ। ਔਰ ਅੱਜ ਵੀ ਮੇਰੇ ਕੋਲ ਬਹੁਤ ਵੱਡੀ ਇੱਕ ਲਿਸਟ ਹੈ ਔਰ ਇਸ ਲਿਸਟ ਦੇ ਵਿੱਚ ਅਸੀਂ ਜਿੰਨੇ ਵੀ ਮੁਬਾਰਕਾਂ ਦੇਣੀਆਂ ਨੇ, ਰੱਜ ਰੱਜ ਕੇ ਮੁਬਾਰਕਾਂ ਆਪਾਂ ਸਾਰਿਆਂ ਨੇ ਦੇਣੀਆਂ ਨੇ। ਸੋ ਇੱਕ ਹੋਰ ਸੁਨੇਹਾ, ਬਹੁਤ ਸੋਹਣਾ ਸੁਨੇਹਾ ਜਿਹੜਾ ਮੇਰੇ ਜਿੰਮੇ ਲਾਇਆ ਤੁਹਾਡੇ ਵਾਸਤੇ, ਉਹ ਸੁਨੇਹਾ ਇਹ ਹੈ ਕਿ ਡੇਲੀ ਸੋਪ ਸ਼ੁਰੂ ਹੋਣ ਜਾ ਰਿਹਾ ਹੈ DD Punjabi ਤੇ ਪੰਦਰਾਂ ਜਨਵਰੀ ਨੂੰ ਸ਼ਾਮ ਸੱਤ ਵਜੇ, ਸੋਮਵਾਰ ਤੋਂ ਸ਼ੁੱਕਰਵਾਰ ਵਾਲੇ ਦਿਨ ਤੱਕ। ਔਰ ਇਹ ਪ੍ਰੋਗਰਾਮ ਦਾ ਜਿਹੜਾ ਹੈ, ਇਹ ਸੀਰੀਅਲ, ਇਹ ਡੇਲੀ ਸੋਪ ਦਾ ਤੁਸੀਂ ਆਨੰਦ ਮਾਣੋਗੇ ਔਰ ਜਿਸ ਦਾ ਨਾਮ ਹੈ ਫੌਜੀ ਚਾਚੇ ਦਾ ਪੀਜੀ। ਪੋਸਟਰ ਤੁਸੀਂ ਵੇਖ ਰਹੇ ਹੋ ਔਰ ਬਹੁਤ ਹੀ ਸੋਹਣਾ ਪੋਸਟਰ, ਇੱਕ ਮਨ ਦੇ ਵਿੱਚ ਨਾ ਇੱਕ ਕਿਉਰਿਓਸਿਟੀ ਪੈਦਾ ਹੋ ਰਹੀ ਹੈ ਕਿ ਕਿਸ ਤਰ੍ਹਾਂ ਦਾ ਇਹ ਸੀਰੀਅਲ ਹੋਏਗਾ, ਕੀ ਕੀ ਕੁਝ ਇਹਦੇ ਵਿੱਚ ਹੋਏਗਾ। ਟਾਈਟਲ ਬੜਾ ਸੋਹਣਾ ਹੈ ਔਰ ਇਹ ਸੁਨੇਹਾ ਤੁਹਾਡੇ ਜਿੰਮੇ ਹੈ ਔਰ ਤੁਸੀਂ ਆਪਣੇ ਸਾਰੇ ਹੀ ਪਿਆਰਿਆਂ ਨੂੰ, ਰਿਸ਼ਤੇਦਾਰਾਂ ਨੂੰ ਜ਼ਰੂਰ ਇਹ ਅੱਗਿਓਂ ਸੁਨੇਹਾ ਲਾ ਦੇਣਾ ਹੈ ਕਿ DD Punjabi ਦੇ ਡੇਲੀ ਸੋਪ ਸ਼ੁਰੂ ਹੋਣ ਜਾ ਰਿਹਾ ਹੈ ਸੋਮਵਾਰ ਤੋਂ ਸ਼ੁੱਕਰਵਾਰ ਸ਼ਾਮ ਸੱਤ ਵਜੇ ਤੇ ਆਪਾਂ ਸਾਰਿਆਂ ਨੇ ਰਲ ਕੇ ਇਹ ਵੇਖਣਾ ਹੈ ਔਰ ਇਹਦਾ ਰਿਪੀਟ ਟੈਲੀਕਾਸਟ ਜਿਹੜਾ ਹੈਗਾ ਸ਼ਨੀਵਾਰ ਤੇ ਐਤਵਾਰ ਤੁਹਾਨੂੰ ਦਿਖਾਇਆ ਜਾਏਗਾ। ਕਿਤੇ ਦਿਨਾਂ ਦੇ ਵਿੱਚ ਕੰਮਕਾਰ ਕਰਦੇ ਕਿਤੇ ਭੁੱਲ ਜਾਂਦੇ ਹੋ ਦੇਖਣਾ ਜਾਂ ਥੋੜਾ ਬਹੁਤਾ ਰਹਿ ਜਾਂਦਾ ਹੈ, ਤੇ ਆਪਾਂ ਫਿਰ ਸ਼ਨੀ ਐਤਵਾਰ ਜ਼ਰੂਰ ਦੇਖਣਾ ਹੈ। ਸੋ ਅੱਜ ਦਾ ਜਿਹੜਾ ਇਹ ਪ੍ਰੋਗਰਾਮ ਹੈ ਸੁਨੇਹੇ ਤੁਹਾਡੇ ਲਈ ਹੈ ਔਰ ਇਹ ਲਿਸਟ ਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਮੁਬਾਰਕਾਂ ਜਿਨ੍ਹਾਂ ਨੂੰ ਦੇਣੀਆਂ ਨੇ, ਸੱਤ ਜਨਵਰੀ ਅਸੀਸ ਕੌਰ ਨੂੰ ਅਸੀਸਾਂ ਭੇਜੀਆਂ ਹੈ ਉਹਨਾਂ ਦੇ ਮਾਤਾ ਪਿਤਾ ਜੀ ਨੇ, ਅਰਸ਼ਪ੍ਰੀਤ ਸਿੰਘ, ਗੁਰਜੀਤ ਕੌਰ, ਉਹਨਾਂ ਦੀ ਭੈਣ ਮਿਹਰ ਕੌਰ, ਉਹਨਾਂ ਦੇ ਦਾਦਾ ਦਾਦੀ ਜੀ, ਨਾਨਾ ਨਾਨੀ ਜੀ, ਉਹਨਾਂ ਦੇ ਜਿਹੜੇ ਭੈਣ ਭਰਾ ਨੇ ਫਤਿਹ, ਉਦਮ, ਵੀਰ, ਕਬੀਰ, ਅਮਿਤੋਜ, ਹਾਕਮ ਸਿੰਘ। ਯੂਕੇ ਤੋਂ ਫੈਮਿਲੀ ਖੈਰਾ ਫੈਮਿਲੀ ਮੁਬਾਰਕਾਂ ਭੇਜ ਰਹੀ ਹੈ ਸੰਧੂ ਤੇ ਔਜਲਾ ਫੈਮਿਲੀ ਦੇ ਵੱਲੋਂ ਅਸੀਸ ਕੌਰ ਨੂੰ ਸੱਤ ਜਨਵਰੀ ਦੀਆਂ ਮੁਬਾਰਕਾਂ ਆਈਆਂ ਨੇ। ਸੋ ਬਹੁਤ ਬਹੁਤ ਮੁਬਾਰਕਾਂ ਅਸੀਸ ਨੂੰ। ਅਸੀਸ ਹਮੇਸ਼ਾ ਅਸੀਸਾਂ ਲੈਂਦੀ ਰਹੇ ਵੱਡਿਆਂ ਦੀ, ਬਹੁਤ ਬਹੁਤ ਸੋਹਣਾ ਬਚਪਨ ਹੋਵੇ, ਜ਼ਿੰਦਗੀ ਦੇ ਵਿੱਚ ਬਹੁਤ ਬਹੁਤ ਕਾਮਯਾਬੀਆਂ ਹਾਸਲ ਕਰੇ, ਢੇਰ ਸਾਰੀਆਂ ਉਸ ਨੂੰ ਖੁਸ਼ੀਆਂ ਮਿਲਣ। ਬਹੁਤ ਬਹੁਤ ਮੁਬਾਰਕਾਂ ddpunjabi ਵੱਲੋਂ। ਅਗਲੀ ਮੁਬਾਰਕ ਅਸੀਂ ਸ਼ਾਮਿਲ ਕਰਦੇ ਹਾਂ ਸੱਤ ਜਨਵਰੀ ਦੀ ਹਰਕੀਰਤ ਕੰਬੋਜ ਨੂੰ ਦਿੰਦਿਆਂ ਮੁਬਾਰਕਾਂ। ਉਹਨਾਂ ਦੇ ਮਾਤਾ ਪਿਤਾ ਜੀ ਬਾਜ ਕੰਬੋਜ, ਰਮਨਦੀਪ ਕੌਰ, ਦਾਦਾ ਦਾਦੀ, ਤਾਇਆ ਤਾਈ ਜੀ, ਦੀਦੀ ਹਰਗੁਣ ਕੰਬੋਜ, ਭੂਆ ਫੁੱਫੜ ਜੀ, ਨਾਨਾ ਨਾਨੀ, ਮਾਮਾ ਤੇ ਮਾਮੀ, ਮਾਸੀ ਤੇ ਮਾਸੜ, ਹੋਰ ਭੈਣ ਭਰਾਵਾਂ ਤੇ ਰਿਸ਼ਤੇਦਾਰਾਂ ਵੱਲੋਂ ਤੇ ddpunjabi ਦੇ ਸਾਰੇ ਪਰਿਵਾਰ ਵੱਲੋਂ ਹਰਕੀਰਤ ਨੂੰ ਬਹੁਤ-ਬਹੁਤ ਮੁਬਾਰਕਾਂ। ਹਰਕੀਰਤ ਹਮੇਸ਼ਾ ਖੁਸ਼ ਰਹੇ ਔਰ ਜ਼ਿੰਦਗੀ ਵਿੱਚ ਬਹੁਤ ਸੋਹਣੇ ਸੋਹਣੇ ਕੰਮ ਕਰਕੇ ਆਪਣਾ ਨਾਮ ਕਮਾਵੇ ਔਰ ਇਹ ਨਾਮ ਦੇ ਨਾਲ ਹੀ ਉਸਦੇ ਮਾਂ-ਬਾਪ, ਦਾਦਾ ਦਾਦੀ, ਨਾਨਾ ਨਾਨੀ ਦੀ ਜਿਹੜੀ ਪਹਿਚਾਣ ਹੈ ਉਹ ਸੋਹਣੀ ਬਣ ਜਾਵੇ। ਸੋ ਬਹੁਤ ਹਾਸੇ ਮਿਲਣ, ਬਹੁਤ ਖੇੜੇ ਮਿਲਣ, ਜ਼ਿੰਦਗੀ ਦੇ ਵਿੱਚ ਬਹੁਤ ਬਹੁਤ ਖੁਸ਼ੀਆਂ ਮਿਲਣ। ਨੀਤਿਕਾ ਅਰੋੜਾ ਨੂੰ ਜਨਮ ਦਿਨ ਦੀਆਂ ਮੁਬਾਰਕਾਂ। ਸੱਤ ਜਨਵਰੀ ਉਹਨਾਂ ਦੇ ਮਾਤਾ ਪਿਤਾ ਜੀ ਮੁਬਾਰਕਾਂ ਦੇ ਰਹੇ ਨੇ, ਅਮਨਦੀਪ ਕੌਰ, ਮਨਿੰਦਰਪਾਲ ਅਰੋੜਾ ਜੀ ਔਰ ਉਹਨਾਂ ਦਾ ਭਰਾ ਹਰਮੋਹਿਤ ਸਿੰਘ, ਰਮਨ ਤੇ ਜਸ਼ਨ ਦੇ ਵੱਲੋਂ ਨੀਤਿਕਾ ਅਰੋੜਾ ਨੂੰ ਮੁਬਾਰਕਾਂ। ਬਹੁਤ ਬਹੁਤ ਮੁਬਾਰਕਾਂ ਨੀਤਿਕਾ, ਔਰ ਜ਼ਿੰਦਗੀ ਦੇ ਵਿੱਚ ਬਹੁਤ ਸੋਹਣੇ ਪਲ ਇਸ ਤਰ੍ਹਾਂ ਦੇ ਆਉਣ ਜਿਸ ਦੇ ਵਿੱਚ ਤੁਹਾਡੇ ਸਾਰੇ ਚਾਅ, ਤੁਹਾਡੇ ਹਾਸੇ ਜਿਹੜੇ ਹੈ ਉਹ ਤੁਹਾਨੂੰ ਦੁੱਗਣੇ ਤਿੱਗਣੇ ਹੋ ਕੇ ਮਿਲਣ ਔਰ ਜ਼ਿੰਦਗੀ ਦੇ ਵਿੱਚ ਬਹੁਤ-ਬਹੁਤ ਕਾਮਯਾਬੀਆਂ ਹਾਸਲ ਕਰੋ ਔਰ ਸਾਰਿਆਂ ਤੋਂ ਪਿਆਰ ਲੈਂਦੇ ਰਹੋ ਔਰ ਇਸੇ ਤਰ੍ਹਾਂ ਹੀ ਸੋਹਣੇ ਸੋਹਣੇ ਹੱਥਾਂ ਦੇ ਨਾਲ ਆਪਣੇ ਜਿਹੜੀਆਂ ਚੰਗੀਆਂ ਚੰਗੀਆਂ ਕਾਪੀਆਂ ਤੇ ਉੱਤੇ ਜੋ ਤੁਸੀਂ ਲਿਖਦੇ ਹੋ, ਇੱਕ ਚੰਗੇ ਵਿਦਿਆਰਥੀ ਬਣੋ ਔਰ ਮਾਤਾ ਪਿਤਾ ਦੇ ਇੱਕ ਚੰਗੇ ਬੱਚੇ ਬਣੋ। ਬਹੁਤ-ਬਹੁਤ ਮੁਬਾਰਕਾਂ ਹੋਣ। ਅਗਲੀ ਮੁਬਾਰਕਬਾਦ ਨਵਜੋਤ ਕੌਰ ਨੂੰ ਦਿੰਦੇ ਹਾਂ। ਸੱਤ ਜਨਵਰੀ ਜਨਮ ਦਿਨ ਹੈ ਉਹਨਾਂ ਦਾ। ਦਾਦਾ ਦਾਦੀ ਗੁਰਚਰਨ ਸਿੰਘ ਤੇ ਕੁਲਦੀਪ ਕੌਰ, ਮੰਮੀ ਡੈਡੀ ਹਰਿੰਦਰ ਸਿੰਘ ਤੇ ਜਸਪ੍ਰੀਤ ਕੌਰ, ਨਾਨਾ ਗੁਰਮੀਤ ਸਿੰਘ, ਭੂਆ ਤੇ ਫੁੱਫੜਾਂ ਵੱਲੋਂ ਮੁਬਾਰਕਾਂ ਨੇ। ਭੈਣ ਸਿਮਰਨ, ਰਮਨ, ਅਵਨੀਤ, ਮਨੂ, ਅਨੂ ਤੇ ਸਿਮਰਨ, ਸ਼ਰਾਰਤੀ ਭਰਾ ਉਹਦਾ ਗੁਰਕੀਰਤ ਸਿੰਘ, ਅਮਨ, ਸਹਿਜ ਤੇ ਅਰਮਾਨ, ਮਾਮਿਆਂ ਤੇ ਮਾਮੀਆਂ ਵੱਲੋਂ ਮੁਬਾਰਕਾਂ ਆਈਆਂ ਨੇ। ਨਵਜੋਤ ਕੌਰ ਨੂੰ ਬਹੁਤ-ਬਹੁਤ ਮੁਬਾਰਕਾਂ। ਦੇਖ ਲਓ ਇੱਥੇ ਨਾਮ ਵੀ ਇੱਦਾਂ ਲਿਖ ਕੇ ਭੇਜਿਆ, ਸ਼ਰਾਰਤੀ ਭਰਾ, ਮੈਨੂੰ ਨਹੀਂ ਪਤਾ ਸੀ ਕਿ ਗੁਰਕੀਰਤ ਸ਼ਰਾਰਤੀ ਹੈ। ਸੋ ਨਵਜੋਤ ਦੇ ਨਾਲ ਸ਼ਰਾਰਤਾਂ ਕਰਦਾ, ਪਿਆਰ ਕਰਦਾ ਉਸ ਨੂੰ ਉਸ ਦਾ ਭਰਾ, ਔਰ ਇਸੇ ਤਰ੍ਹਾਂ ਹੀ ਪਿਆਰ ਬਣਿਆ ਰਹੇ ਔਰ ਨਵਜੋਤ ਨੂੰ ਬਹੁਤ ਸਾਰੀਆਂ ਅਸੀਸਾਂ ਮਿਲਣ, ਢੇਰ ਸਾਰੀਆਂ ਮੁਬਾਰਕਾਂ ਮਿਲਣ, ਵੱਡਿਆਂ ਤੋਂ ਬਹੁਤ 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 ਆਸ਼ੀਰਵਾਦ ਮਿਲਣ, ਪਰਮਾਤਮਾ ਬਹੁਤ ਖੁਸ਼ੀਆਂ ਖੇੜੇ ਬਖਸ਼ਿਸ਼ ਕਰੇ। ਬਹੁਤ ਬਹੁਤ ਮੁਬਾਰਕਾਂ ਨਵਜੋਤ ਨੂੰ। ਅਨਮੋਲਪ੍ਰੀਤ ਕੌਰ ਨੂੰ ਜਨਮ ਦਿਨ ਦੀਆਂ ਮੁਬਾਰਕਾਂ। ਸੱਤ ਜਨਵਰੀ ਉਹਨਾਂ ਦਾ ਜਨਮ ਦਿਨ। ਦਾਦਾ ਗੁਰਮੀਤ ਸਿੰਘ, ਮੰਮੀ ਡੈਡੀ ਹਰਪ੍ਰੀਤ ਸਿੰਘ ਤੇ ਕਮਲਜੀਤ ਕੌਰ, ਚਾਚਾ ਚਾਚੀ ਹਰਜਿੰਦਰ ਸਿੰਘ ਤੇ ਕੁਲਵੀਰ ਕੌਰ, ਭੂਆ ਫੁੱਫੜ ਜੀ ਹਰਿੰਦਰ ਸਿੰਘ ਤੇ ਜਸਪ੍ਰੀਤ ਕੌਰ, ਭੈਣਾਂ ਨਵਜੋਤ, ਗੁਰਲੀਨ, ਭਰਾ ਅਮਨ, ਅਰਮਾਨ, ਸਹਿਜ ਤੇ ਗੁਰਕੀਰਤ ਤੇ ਸਾਰਾ ਦਾ ਸਾਰਾ ਨਾਨਕਾ ਪਰਿਵਾਰ ਤੇ ddpunjabi ਦਾ ਪਰਿਵਾਰ ਮੁਬਾਰਕਾਂ ਦੇ ਰਿਹਾ ਹੈ ਅਨਮੋਲ ਨੂੰ। ਬਹੁਤ ਅਨਮੋਲ ਹੋ ਤੁਸੀਂ ਔਰ ਇਸ ਅਨਮੋਲਤਾ ਦੇ ਵਿੱਚ ਤੁਸੀਂ ਰਹਿੰਦੇ ਹੋਏ ਹਮੇਸ਼ਾ ਫੁੱਲਾਂ ਦੀ ਤਰ੍ਹਾਂ ਖਿੜੇ ਰਹੋ ਔਰ ਜ਼ਿੰਦਗੀ ਦੇ ਵਿੱਚ ਅੱਗੇ ਵਧੋ ਔਰ ਜ਼ਿੰਦਗੀ ਦੇ ਵਿੱਚ ਹਰ ਚਾਅ ਜਿਹੜੇ ਤੁਹਾਡੇ ਪੂਰੇ ਹੋਣ ਔਰ ਇਹ ਮਿਹਨਤ ਕਰਦਿਆਂ ਹੋਇਆਂ ਇਹ ਜਨਮ ਦਿਨ ਤੁਹਾਡੇ ਲਈ ਬਹੁਤ-ਬਹੁਤ ਖੁਸ਼ੀਆਂ ਲੈ ਕੇ ਆਵੇ। ਗੁਰਪ੍ਰੀਤ ਕੌਰ ਨੂੰ ਜਨਮ ਦਿਨ ਦੀਆਂ ਮੁਬਾਰਕਾਂ। ਸੱਤ ਜਨਵਰੀ ਉਹਨਾਂ ਦਾ ਜਨਮ ਦਿਨ ਹੈ। ਉਹਨਾਂ ਦੇ ਹਸਬੈਂਡ ਅਮਰਵੀਰ ਸਿੰਘ ਉਹਨਾਂ ਦੇ ਸਹੁਰੇ ਪਰਿਵਾਰ ਦੇ ਵਿੱਚੋਂ ਮੁਬਾਰਕਾਂ ਭੇਜ ਰਹੇ ਨੇ। ਗਗਨਦੀਪ ਕੌਰ, ਸਿਕੰਦਰ ਸਿੰਘ, ਉਹਨਾਂ ਦੀ ਭੈਣ ਜਸਪ੍ਰੀਤ ਕੌਰ, ਭਰਾ ਇੰਦਰਪ੍ਰੀਤ ਸਿੰਘ ਤੇ ਮੰਮੀ ਸੁਰਿੰਦਰ ਕੌਰ, ਪਿਤਾ ਜੀ ਮਨਜੀਤ ਸਿੰਘ ਤੇ ਸਾਰੇ ਹੀ ਸੰਧੂ ਫੈਮਿਲੀ ਤੇ ddpunjabi ਦੀ ਸਾਰੇ ਦੇ ਸਾਰੇ ਪਰਿਵਾਰ ਦੇ ਵੱਲੋਂ ਗੁਰਪ੍ਰੀਤ ਕੌਰ ਜੀ ਨੂੰ ਬਹੁਤ-ਬਹੁਤ ਮੁਬਾਰਕਾਂ। ਪਰਮਾਤਮਾ ਇਸੇ ਤਰ੍ਹਾਂ ਹੀ ਤੁਹਾਡੇ ਤੇ ਮਿਹਰ ਦਾ ਭਰਿਆ ਹੱਥ ਰੱਖੇ ਔਰ ਜ਼ਿੰਦਗੀ ਦੇ ਵਿੱਚ ਗੁਰਬਾਣੀ ਦੇ ਨਾਲ ਤੁਸੀਂ ਜਿੱਦਾਂ ਜੁੜੇ ਹੋਏ ਹੋ, ਇਹ ਹਮੇਸ਼ਾ ਤੁਹਾਨੂੰ ਅਸੀਸਾਂ ਪਰਮਾਤਮਾ ਦਿੰਦਾ ਰਹੇ ਔਰ ਇਹ ਰੱਜ ਰੱਜ ਕੇ ਤੁਸੀਂ ਆਪਣੀਆਂ ਖੁਸ਼ੀਆਂ ਨੂੰ ਹੰਢਾਓ, ਅੱਗੇ ਵਧੋ ਜ਼ਿੰਦਗੀ ਦੇ ਵਿੱਚ, ਬਹੁਤ ਬਹੁਤ ਸੋਹਣੇ ਪਲ ਤੁਹਾਡੀ ਜ਼ਿੰਦਗੀ ਦੇ ਵਿੱਚ ਆਉਣ। ਮੁਬਾਰਕਾਂ ਹੋਣ ਜਨਮ ਦਿਨ ਦੀਆਂ। ਰਾਮ ਪ੍ਰਕਾਸ਼ ਪੌਲ ਨੂੰ ਜਨਮ ਦਿਨ ਦੀਆਂ ਮੁਬਾਰਕਾਂ। ਸੱਤ ਜਨਵਰੀ ਉਹਨਾਂ ਦਾ ਜਨਮ ਦਿਨ ਹੈ। ਬੇਟੀਆਂ ਹਰਜਿੰਦਰ, ਮਨਜਿੰਦਰ, ਗੁਰਜਿੰਦਰ ਤੇ ਜੀਵਨ ਜੋਤੀ, ਬੇਟੇ ਕੁਲਦੀਪ ਪਾਲ, ਵਿਨੋਦ ਪਾਲ, ਪੋਤੇ ਸ਼ਾਨਪਾਲ, ਵੰਸ਼ਪਾਲ, ਅੰਸ਼ਪਾਲ, ਪੋਤੀ ਪਿਆਰੀ ਔਰ ਦੋਤੇ ਕੇਵਿਨ, ਜੋਵਿਨ, ਕਿੱਕੀ, ਪੰਮ, ਵੰਸ਼, ਕਾਰਤਿਕ, ਦੋਤੀਆਂ ਜੈਸਿਕਾ, ਰਿਤਿਕਾ, ਜੈਸਮੀਨ, ਮੰਨਤ ਤੇ ਮਾਨਤਾ, ਦੋਸਤ ਰਿਸ਼ਤੇਦਾਰ ਚਰਨ ਸਿੰਘ ਬਾਰ, ਦਰਸ਼ਨ ਸਿੰਘ ਸੋਢੀ, ਹਰਭਜਨ ਸਿੰਘ, ਅਮਰੀਕ ਸਿੰਘ ਤੇ ਹੋਰ ਸਾਰੇ ਰਿਸ਼ਤੇਦਾਰ ਮੁਬਾਰਕਾਂ ਭੇਜ ਰਹੇ ਨੇ। ਰਾਮ ਪ੍ਰਕਾਸ਼ ਪੌਲ ਜੀ, ਬਹੁਤ ਬਹੁਤ ਮੁਬਾਰਕਾਂ। ਪ੍ਰਮਾਤਮਾ ਤੁਹਾਨੂੰ ਤੰਦਰੁਸਤੀ ਬਖਸ਼ਿਸ਼ ਕਰੇ ਔਰ ਜ਼ਿੰਦਗੀ ਦੇ ਵਿੱਚ ਇਹ ਸਾਰੇ ਰਿਸ਼ਤੇ ਜਿੰਨੇ ਤੁਸੀਂ ਕਮਾਏ ਹੋਏ ਨੇ, ਇਹਨਾਂ ਦੇ ਵਿੱਚ ਬਹੁਤ ਬਹੁਤ ਬਰਕਤਾਂ ਮਿਲਣ। ਢੇਰ ਸਾਰੀਆਂ ਮੁਬਾਰਕਾਂ, ਹੱਸਦੇ ਵਸਦੇ ਰਹੋ। ਗੁਰਪ੍ਰੀਤ ਸਿੰਘ ਲਾਲ ਤੇ ਰਮਨੀਕ ਕੌਰ ਲਾਲ ਆਪਣੇ ਵਿਆਹ ਦੀ ਵਰ੍ਹੇਗੰਢ ਮਨਾ ਰਹੇ ਨੇ ਸੱਤ ਜਨਵਰੀ। ਮੁਬਾਰਕਾਂ ਭੇਜੀਆਂ ਨੇ ਉਹਨਾਂ ਦੇ ਭੈਣਾਂ ਤੇ ਭਰਾਵਾਂ ਵੱਲੋਂ ਔਰ ਮਨਜੋਤ ਸਿੰਘ, ਕੁਲਜੀਤ ਸਿੰਘ ਨਾਗੀ ਤੇ ਗੁਰਪ੍ਰੀਤ ਸਿੰਘ, ਪ੍ਰਿਤਪਾਲ ਸਿੰਘ, ਮਨਿੰਦਰ ਕੌਰ, ਮਨਦੀਪ, ਸਤਿੰਦਰ, ਬੱਚੇ ਗੁਰਾਂਸ਼, ਫਤਿਹ, ਅਸੀਸ, ਗੁਰਲੀਨ, ਮਿਹਰ, ਉਹਨਾਂ ਦੇ ਜਿਹੜੇ ਭਾਂਜੇ ਨੇ ਨਵਕੀਰਤ ਨਗੀ ਤੇ ਅਵਿਰਾਜ ਦੇ ਵੱਲੋਂ ਮੁਬਾਰਕਾਂ ਨੇ। ਉਹਨਾਂ ਦੇ ਮੰਮੀ ਪਰਮਿੰਦਰ ਕੌਰ ਅਸੀਸਾਂ ਦੇ ਰਹੇ ਨੇ। ਉਹਨਾਂ ਦੇ ਜਿਹੜੇ ਫਰੈਂਡਸ ਨੇ, ਖਾਸ ਸਹੇਲੀਆਂ ਨੇ, ਉਹਨਾਂ ਨੇ ਮੁਬਾਰਕਾਂ ਭੇਜੀਆਂ ਨੇ। ਅੰਜੂ, ਮਨੂ, ਮਧੂ, ਸਿਮਰਨ, ਰਮਨ ਤੇ ਸਾਰੀ ਹੀ ਲਾਲ ਫੈਮਿਲੀ ਤੇ ਤੰਜਲ ਫੈਮਿਲੀ ਦੇ ਵੱਲੋਂ ਮੁਬਾਰਕਾਂ ਆਈਆਂ ਨੇ। ਬਹੁਤ ਬਹੁਤ ਮੁਬਾਰਕਾਂ ਇਸ ਪਿਆਰੀ ਜੋੜੀ ਨੂੰ। ਹੱਸਦੇ ਵਸਦੇ ਰਹੋ, ਜ਼ਿੰਦਗੀ ਦੇ ਵਿੱਚ ਬਹੁਤ ਬਹੁਤ ਸੋਹਣੇ ਪਲ ਇਸ ਤਰ੍ਹਾਂ ਦੇ ਆਣ ਜਿੱਥੇ ਬਹੁਤ ਸੋਹਣੀਆਂ ਤੁਹਾਡੀਆਂ ਯਾਦਾਂ ਬਣਨ ਔਰ ਇਸੇ ਤਰ੍ਹਾਂ ਹੀ ਇੱਕ ਦੂਸਰੇ ਦਾ ਸਾਥ ਨਿਭਾਉਂਦੇ, ਪਿਆਰ ਕਰਦੇ ਹੋਏ, ਹੱਸਦੇ ਖੇਡਦੇ, ਰੁੱਸਦੇ ਮਨਾਉਂਦੇ ਜ਼ਿੰਦਗੀ ਨੂੰ ਬਹੁਤ ਬਹੁਤ ਸੋਹਣਾ ਬਣਾ ਲਵੋ। ਬਹੁਤ ਬਹੁਤ ਮੁਬਾਰਕਾਂ ਹੋਣ। ਕੁਲਵਿੰਦਰ ਕੌਰ ਤੇ ਹਰਪ੍ਰੀਤ ਸਿੰਘ ਵੀ ਵਿਆਹ ਦੀ ਵਰ੍ਹੇਗੰਢ ਮਨਾ ਰਹੇ ਨੇ ਆਪਣੀ ਔਰ ਮਾਤਾ ਪਿਤਾ ਸਰਦਾਰ ਹਰਭਜਨ ਸਿੰਘ, ਪਰਮਜੀਤ ਕੌਰ, ਸਰਦਾਰ ਜੋਗਾ ਸਿੰਘ ਤੇ ਮਨਜੀਤ ਕੌਰ, ਭਰਾ ਮਨਜੀਤ ਸਿੰਘ ਤੇ ਦੀਪਕ, ਭਾਬੀ ਕਮਲ ਤੇ ਮਨਪ੍ਰੀਤ ਕੌਰ, ਭਤੀਜੀ ਸੁਖਮਨੀ, ਭੈਣ ਲਖਵਿੰਦਰ ਤੇ ਪਤੀ ਮੋਹਿਤ ਜੋਸ਼ੀ ਤੇ ਭਾਂਜੀ ਨਵਿਆ ਜੋਸ਼ੀ ਦੇ ਵੱਲੋਂ ਮੁਬਾਰਕਾਂ ਆਈਆਂ ਨੇ। ਸੋ ਬਹੁਤ ਬਹੁਤ ਮੁਬਾਰਕਾਂ ਹੋਣ ਇਸ ਪਿਆਰੀ ਜੋੜੀ ਨੂੰ, ਬੜੀਆਂ ਲੰਬੀਆਂ ਉਮਰਾਂ ਹੋਣ ਇਸ ਜੋੜੀ ਦੀਆਂ ਔਰ ਇਸ ਉਮਰਾਂ ਦੇ ਵਿੱਚ ਤੁਹਾਡੇ ਸਾਰੇ ਹੀ ਖੁਸ਼ੀਆਂ ਖੇੜੇ ਤੁਹਾਨੂੰ ਪਰਮਾਤਮਾ ਦਿੰਦਾ ਰਹੇ ਔਰ ਲੰਬੀਆਂ ਉਮਰਾਂ ਦੇ ਨਾਲ ਨਾਲ ਤੁਸੀਂ ਇੱਕ ਦੂਸਰੇ ਦਾ ਸਾਥ ਨਿਭਾਉਂਦੇ ਜ਼ਿੰਦਗੀ ਦੇ ਵਿੱਚ ਧੁੱਪ ਛਾਂ ਦੇ ਵਿੱਚ ਇੱਕ ਦੂਸਰੇ ਨੂੰ ਲੈ ਕੇ ਨਾਲ ਅੱਗੇ ਵਧਦੇ ਚਲੋ, ਬਹੁਤ ਖੁਸ਼ੀਆਂ ਮਿਲਣ ਤੁਹਾਨੂੰ। ਗਿਆਨ ਸਿੰਘ ਲੱਲ ਤੇ ਬਲਵਿੰਦਰ ਕੌਰ ਜੀ ਵੀ ਆਪਣੀ ਵਿਆਹ ਦੀ ਵਰ੍ਹੇਗੰਢ ਮਨਾ ਰਹੇ ਨੇ। ਸੋ ਇਕਤਾਲੀਵੀਂ ਇਹਨਾਂ ਦੀ ਵਿਆਹ ਦੀ ਵਰ੍ਹੇਗੰਢ ਹੈ। ਬਹੁਤ ਸੋਹਣਾ ਰਿਸ਼ਤਾ ਔਰ ਬੜਾ ਲੰਬਾ ਰਿਸ਼ਤਾ ਇਹ ਤੁਹਾਨੂੰ ਪਰਮਾਤਮਾ ਦੇਵੇ। ਬੇਟਾ ਗੁਰਪ੍ਰੀਤ ਸਿੰਘ ਤੇ ਉਹਨਾਂ ਦੀ ਨੂੰਹ ਰਾਣੀ ਰਮਨੀਕ ਕੌਰ ਤੇ ਉਹਨਾਂ ਦੀ ਧੀ ਮਨਦੀਪ ਤੇ ਸਤਿੰਦਰ ਭਮਰਾ ਤੇ ਉਹਨਾਂ ਦੇ ਜਿਹੜੇ ਜਵਾਈ ਨੇ ਪ੍ਰਿਤਪਾਲ ਸਿੰਘ, ਗੁਰਪ੍ਰੀਤ ਸਿੰਘ ਜੀ ਦੇ ਵੱਲੋਂ ਮੁਬਾਰਕਾਂ ਆਈਆਂ ਨੇ। ਸੋ ਬਹੁਤ ਬਹੁਤ ਮੁਬਾਰਕਾਂ ਹੋਣ ਤੁਹਾਨੂੰ। ਜਦੋਂ ਤੁਹਾਡੇ ਵਰਗੀਆਂ ਜੋੜੀਆਂ ਨੂੰ ਦੇਖਦੇ ਆ ਬਹੁਤ ਖੁਸ਼ੀਆਂ, ਮਨ ਨੂੰ ਇੱਕ ਸਕੂਨ ਮਿਲਦਾ ਹੈ ਕਿ ਇੰਨਾ ਸੋਹਣਾ ਲੰਬਾ ਸਫ਼ਰ ਤੁਸੀਂ ਹੰਢਾਇਆ, ਇੱਕ ਦੋਨਾਂ ਜਾਣਿਆਂ ਨੇ ਰਿਸ਼ਤੇਦਾਰੀਆਂ ਨੂੰ ਨਿਭਾਇਆ, ਜ਼ਿੰਮੇਵਾਰੀਆਂ ਨੂੰ ਨਿਭਾਇਆ। ਪਰਮਾਤਮਾ ਇਸੇ ਤਰ੍ਹਾਂ ਹੀ ਤੁਹਾਨੂੰ ਅਸੀਸਾਂ ਦਿੰਦਾ ਰਹੇ ਔਰ ਬਹੁਤ ਬਹੁਤ ਤੁਹਾਡੀ ਕਮਾਈ ਦੇ ਵਿੱਚ ਜਿਹੜੀ ਹੈ ਬਰਕਤ ਲਿਆਵੇ ਔਰ ਇਸੇ ਤਰ੍ਹਾਂ ਹੀ ਤੁਸੀਂ ਰਿਸ਼ਤਿਆਂ ਦੇ ਵਿੱਚ ਪਿਆਰ ਲੈਂਦੇ ਰਹੋ ਔਰ ਉਹਨਾਂ ਨੂੰ ਪਿਆਰ ਦਿੰਦੇ ਰਹੋ। ਬਹੁਤ ਬਹੁਤ ਮੁਬਾਰਕਾਂ ਹੋਣ। ਅਗਮਪ੍ਰੀਤ ਸਿੰਘ ਆਪਣਾ ਜਨਮ ਦਿਨ ਮਨਾ ਰਹੇ ਨੇ ਅੱਠ ਜਨਵਰੀ। ਉਹਨਾਂ ਦੇ ਮਾਤਾ ਪਿਤਾ ਬਲਹਾਰ ਸਿੰਘ, ਸੰਦੀਪ ਕੌਰ, ਦਾਦਾ ਦਾਦੀ ਸੋਹਣ ਸਿੰਘ, ਕੁਲਬੀਰ ਕੌਰ, ਤਾਇਆ ਤਾਈ ਜੀ ਗਗਨਦੀਪ ਸਿੰਘ, ਅਮਨਦੀਪ ਕੌਰ, ਨਾਨਾ ਨਾਨੀ ਨਿਰਮਲ ਸਿੰਘ, ਨਰਿੰਦਰ ਕੌਰ, ਮਾਮਾ ਮਾਮੀ ਜੀ ਲਵਜੀਤ ਸਿੰਘ ਤੇ ਕਿਰਨਪ੍ਰੀਤ ਕੌਰ, ਭੈਣਾਂ ਭਰਾਵਾਂ ਵੱਲੋਂ ਇਸ਼ਾਨਪ੍ਰੀਤ, ਗੁਰ ਅਨਹਦਪ੍ਰੀਤ, ਗੁਰਮਨ ਜਪ, ਹਰਸਿਦਕ, ਜੋਤ ਸਰੂਪ, ਹਰ ਸਰੂਪ, ਗੁਰਰਹਿਮਤ, ਇਬਾਦਤ, ਜੈਸਟੀਨ, ਹਰਜੈਸਮੀਤ, ਹਰਮਨਮੀਤ ਦੇ ਵੱਲੋਂ ਮੁਬਾਰਕਾਂ ਨੇ। ਅਗਮਪ੍ਰੀਤ ਨੂੰ ਬਹੁਤ-ਬਹੁਤ ਮੁਬਾਰਕਾਂ, ਬਹੁਤ ਸੋਹਣਾ ਬਚਪਨ ਹੋਵੇ, ਪਰਮਾਤਮਾ ਲੰਬੀਆਂ ਉਮਰਾਂ ਦੇਵੇ, ਬਹੁਤ ਬਹੁਤ ਖੂਬਸੂਰਤ ਪਲ ਆਉਣ ਉਸ ਦੀ ਜ਼ਿੰਦਗੀ ਦੇ ਵਿੱਚ ਜਿਹੜੀਆਂ ਹਮੇਸ਼ਾ ਉਸ ਨੂੰ ਜਦੋਂ ਵੀ ਯਾਦ ਕਰੇ ਖੁਸ਼ੀਆਂ ਮਿਲਣ ਔਰ ਇਹ ਸੋਹਣੇ ਸੋਹਣੇ ਪਲ ਉਸ ਨੂੰ ਹਮੇਸ਼ਾ ਦਿੰਦਾ ਰਹੇ। ਇਸ਼ਿਕਾ ਨੂੰ ਜਨਮ ਦਿਨ ਦੀਆਂ ਮੁਬਾਰਕਾਂ ਮੰਮੀ ਪਾਪਾ, ਦਾਦਾ ਦਾਦੀ, ਨਾਨਾ ਨਾਨੀ ਜੀ, ਚਾਚਾ ਚਾਚੀ ਜੀ, ਮਾਮੇ ਤੇ ਮਾਸੀਆਂ ਮਾਸੜਾਂ ਵੱਲੋਂ ਇਹ ਸਾਰੇ ਖੂਬਸੂਰਤ ਰਿਸ਼ਤੇ ਇਸ਼ਿਕਾ ਨੂੰ ਦੇ ਰਹੇ ਨੇ ਮੁਬਾਰਕਾਂ। ਸੋ ਬਹੁਤ ਬਹੁਤ ਮੁਬਾਰਕਾਂ ਇਸ਼ਿਕਾ ਤੁਹਾਨੂੰ ddpunjabi ਦੇ ਵੱਲੋਂ ਵੀ। ਬਹੁਤ ਬਹੁਤ ਲੰਬਾ ਸਫ਼ਰ, ਸੋਹਣਾ ਸਫ਼ਰ ਹੋਵੇ ਔਰ ਜ਼ਿੰਦਗੀ ਦੇ ਵਿੱਚ ਕਾਮਯਾਬੀਆਂ ਤੁਸੀਂ ਹਾਸਲ ਕਰੋ। ਇਹਨਾਂ ਸਾਰੇ ਰਿਸ਼ਤਿਆਂ ਨੂੰ ਰੱਜ ਰੱਜ ਕੇ ਤੁਸੀਂ ਪਿਆਰ ਕਰੋ। ਤੁਹਾਨੂੰ ਬਹੁਤ ਬਹੁਤ ਅਸੀਸਾਂ ਦੇਣ, ਢੇਰ ਸਾਰੀਆਂ ਮੁਬਾਰਕਾਂ, ਹੱਸਦੇ ਵਸਦੇ ਰਹੋ। ਮੁਸਕਾਨਪ੍ਰੀਤ ਆਪਣਾ ਜਨਮ ਦਿਨ ਮਨਾਉਣਗੇ ਅੱਠ ਜਨਵਰੀ ਨੂੰ। ਪਿਤਾ ਬਲੌਰ ਸਿੰਘ, ਮਾਤਾ ਮਨਜੀਤ ਕੌਰ, ਦਾਦਾ ਸੁਖਦੇਵ ਸਿੰਘ, ਦਾਦੀ ਹਰਜੀਤ ਕੌਰ, ਭਾਈ ਅਵਜੋਤ ਸਿੰਘ, ਭੂਆ, ਮਾਸੀ, ਚਾਚਾ, ਤਾਇਆ ਤੇ ਤਾਈ ਦੇ ਵੱਲੋਂ ਬਹੁਤ ਸਾਰੀਆਂ ਮੁਬਾਰਕਾਂ। ਮੁਸਕਾਨ ਹਮੇਸ਼ਾ ਹਮੇਸ਼ਾ ਮੁਸਕਰਾਉਂਦੀ ਰਹੇ, ਜ਼ਿੰਦਗੀ ਦੇ ਵਿੱਚ ਅੱਗੇ ਵਧਦੀ ਰਹੇ ਔਰ ਜਿੰਨੀ ਵੀ ਚਾਅ ਨੇ, ਉਹਦੀਆਂ ਮਿਹਨਤਾਂ ਨੇ ਕਿਸੇ ਕੰਮ ਨੂੰ ਪੂਰਾ ਕਰਨ ਦੇ ਲਈ, ਪ੍ਰਮਾਤਮਾ ਉਹਨੂੰ ਬਹੁਤ ਬਹੁਤ ਸਫਲਤਾਵਾਂ ਦੇਵੇ। ਢੇਰ ਸਾਰੀਆਂ ਮੁਬਾਰਕਾਂ। ਅਰਸ਼ਵੀਰ ਸਿੰਘ ਨੂੰ ਜਨਮ ਦਿਨ ਦੀਆਂ ਮੁਬਾਰਕਾਂ ਅਜੀਤ ਸਿੰਘ ਦਾਦਾ ਜੀ ਦੇ ਰਹੇ ਨੇ ਮੁਬਾਰਕਾਂ। ਚਰਨ ਕੌਰ ਦਾਦੀ ਜੀ, ਸੁਖਵਿੰਦਰ ਕੌਰ ਮੰਮੀ, ਹਰਵਿੰਦਰ ਸਿੰਘ ਉਹਨਾਂ ਦੇ ਪਾਪਾ, ਕੀਰਤ ਕੌਰ, ਨਵਕਿਰਨ ਕਿਰਨ ਕੌਰ ਭੈਣਾ, ਅਵਤਾਰ ਸਿੰਘ, ਜੋਗਾ ਸਿੰਘ, ਸਤਵਿੰਦਰਜੀਤ ਸਿੰਘ ਤਾਇਆ ਜੀ, ਸ਼ਿੰਦਰ ਤੇ ਗੁੱਡੀ ਭੂਆ ਜੀ ਮੁਬਾਰਕਾਂ ਦੇ ਰਹੇ ਨੇ। ਬਿੰਦਰ, ਅਮਰੀਕ, ਵਿੱਕੀ, ਰਵੀ ਤੇ ਸੋਨੂ ਦੇ ਵੱਲੋਂ ਅਰਸ਼ਵੀਰ ਸਿੰਘ ਨੂੰ ਮੁਬਾਰਕਾਂ। ਬਹੁਤ ਬਹੁਤ ਮੁਬਾਰਕਾਂ ਹੋਣ ਅਰਸ਼ਵੀਰ, ਔਰ ਜ਼ਿੰਦਗੀ ਬਹੁਤ ਸੋਹਣੀ ਹੋਵੇ, ਚੰਗੇ ਕੰਮਾਂ ਦੇ ਵਿੱਚ ਹੋਵੇ ਔਰ ਹਮੇਸ਼ਾ ਚੰਗੇ ਇੱਕ ਸ਼ਖਸੀਅਤ ਦਾ ਵਿਕਾਸ ਤੁਹਾਡਾ ਹੁੰਦਾ ਰਹੇ, ਆਲੇ ਦੁਆਲੇ ਦੇ ਵਿੱਚੋਂ ਹਮੇਸ਼ਾ ਖੂਬਸੂਰਤੀ ਵਾਲੇ ਪਲ ਤੁਹਾਨੂੰ ਮਿਲਦੇ ਰਹਿਣ। ਪਰਮਾਤਮਾ ਲੰਬੀਆਂ ਉਮਰਾਂ ਦੇਵੇ। ਬਹੁਤ ਬਹੁਤ ਮੁਬਾਰਕਾਂ। ਪ੍ਰਵੀਨ ਕੌਰ ਨੂੰ ਜਨਮ ਦਿਨ ਦੀਆਂ ਮੁਬਾਰਕਾਂ ਅੱਠ ਜਨਵਰੀ ਦੀਆਂ, ਔਰ ਮਾਤਾ ਪਿਤਾ, ਭੈਣ ਭਰਾ, ਬੱਚੇ, ਪਤੀ ਤੇ ddpunjabi ਦੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਪ੍ਰਵੀਨ ਕੌਰ ਨੂੰ। ਵਾਹਿਗੁਰੂ ਤੁਹਾਨੂੰ ਬਹੁਤ-ਬਹੁਤ ਖੁਸ਼ੀਆਂ ਦੇਵੇ, ਜ਼ਿੰਦਗੀ ਦੇ ਵਿੱਚ ਇਹ ਸਾਰੇ ਹਾਸੇ ਦੇਵੇ ਔਰ ਤੁਸੀਂ ਇਸੇ ਤਰ੍ਹਾਂ ਹੀ ਪਿਆਰ ਦੇ ਨਾਲ ਆਪਣੀ ਜ਼ਿੰਦਗੀ ਦੇ ਵਿੱਚ ਸਕੂਨ ਦੇ ਨਾਲ, ਪ੍ਰੀਤ ਦੇ ਨਾਲ ਹਮੇਸ਼ਾ ਹਰ ਇੱਕ ਗੰਢ ਤੋਪ ਜਿਹੜੀ ਹੈ ਉਹ ਬਣਾਉਂਦੇ ਰਹੋ, ਤਾਂ ਕਿ ਇਹ ਬਹੁਤ-ਬਹੁਤ ਸੋਹਣੀ ਜਿਹੜੀ ਇੱਕ ਚਾਦਰ ਬਣ ਜਾਵੇ ਔਰ ਇਹ ਜ਼ਿੰਦਗੀ ਰੂਪੀ ਚਾਦਰ ਤੁਹਾਡੇ ਲਈ ਬਹੁਤ-ਬਹੁਤ ਖੁਸ਼ੀਆਂ ਲੈ ਕੇ ਆਵੇ। ਅਵਤਾਰ ਸਿੰਘ ਬਸੀਆਂ ਜੀ ਜਨਮ ਦਿਨ ਮਨਾਉਣਗੇ ਆਪਣਾ ਅੱਠ ਜਨਵਰੀ ਨੂੰ, ਬਹੁਤ-ਬਹੁਤ ਮੁਬਾਰਕਾਂ ਹੋਣ। ਪ੍ਰਦੀਪ ਕੌਰ ਉਹਨਾਂ ਦੀ ਨੂੰਹ ਰਾਣੀ, ਜਸਪਾਲ ਕੌਰ ਬਸੀਆਂ ਉਹਨਾਂ ਦੀ ਧਰਮ ਪਤਨੀ, ਭਜਨ ਸਿੰਘ ਪਿਤਾ ਜੀ, ਪ੍ਰਦੀਪ ਕੌਰ ਨੂੰਹ, ਅਮਨਦੀਪ ਕੌਰ ਬੇਟੀ, ਜਗਤਾਰ ਸਿੰਘ ਗਿੱਲ ਤੇ ਪਰਮਜੀਤ ਕੌਰ ਲਾਲ ਤੋਂ ਭਾਂਜਾ ਤੇ ਭਾਂਜ ਨੂੰਹ ਦੇ ਵੱਲੋਂ ਮੁਬਾਰਕਾਂ ਨੇ। ਰਵੀ ਬੁਰਜ, ਅਮਨ ਬੁਰਜ ਪੁੱਤਰ ਤੇ ਨੂੰਹ, ਅਮਨਿੰਦਰ ਸਿੰਘ, ਅਵਜਿੰਦਰ ਸਿੰਘ ਪੋਤਰੇ, ਅਰਸ਼ਦੀਪ ਕੌਰ ਪੋਤਰੀ, ਗੁਰਮੀਤ ਖਾਨਪੁਰੀ, ਜਗਦੀਸ਼ ਪਾਲ ਮਹਿਤਾ, ਇਹਨਾਂ ਦੇ ਜਿਹੜੇ ਪਿਆਰ ਕਰਨ ਵਾਲੇ ਇਹਨਾਂ ਨੂੰ ਜਿਹੜੇ ਰਿਸ਼ਤੇ ਮਿਲੇ ਹੋਏ ਨੇ ਇਸ ਦੁਨੀਆ ਉੱਤੇ, ਉਹਨਾਂ ਨੇ ਮੁਬਾਰਕਾਂ ਭੇਜੀਆਂ ਨੇ। ddpunjabi ਵੱਲੋਂ ਵੀ ਬਹੁਤ-ਬਹੁਤ ਮੁਬਾਰਕਾਂ। ਪਰਮਾਤਮਾ ਬਹੁਤ ਖੁਸ਼ੀਆਂ ਖੇੜੇ ਦੇਵੇ ਔਰ ਜਿਨ੍ਹਾਂ ਕੰਮਾਂ ਦੇ ਵਿੱਚ ਲੱਗੇ ਹੋਏ ਆ ਪਰਮਾਤਮਾ ਤੁਹਾਨੂੰ ਹਰ ਮੈਦਾਨ ਦੇ ਵਿੱਚ ਫਤਿਹ ਦੇਵੇ ਔਰ ਇਹ ਸਰਦਾਰੀ ਹਮੇਸ਼ਾ ਕਾਇਮ ਰੱਖੇ ਪਰਮਾਤਮਾ। ਔਰ ਖੁਸ਼ੀਆਂ ਖੇੜਿਆਂ ਦੇ ਨਾਲ ਜਿਸ ਤਰ੍ਹਾਂ ਤੁਸੀਂ ਜ਼ਿੰਮੇਵਾਰੀਆਂ ਨਿਭਾ ਰਹੇ ਹੋ, ਉਹਨਾਂ ਜ਼ਿੰਮੇਵਾਰੀਆਂ ਵਿੱਚ ਤੁਹਾਨੂੰ ਸਕੂਨ ਹੋਵੇ, ਪਿਆਰ ਮਿਲੇ। ਬਹੁਤ ਬਹੁਤ ਮੁਬਾਰਕਾਂ ਹੋਣ, ਤੁਸੀਂ ਆਪਣਾ ਜਨਮ ਦਿਨ ਬਹੁਤ ਖੂਬਸੂਰਤ ਤਰੀਕੇ ਦੇ ਨਾਲ ਮਨਾਓ। ਗੁਰ ਅਨਹਦਪ੍ਰੀਤ ਸਿੰਘ ਜਨਮ ਦਿਨ ਮਨਾਉਣਗੇ ਆਪਣਾ ਨੌ ਜਨਵਰੀ ਨੂੰ। ਮਾਤਾ ਪਿਤਾ ਗਗਨਦੀਪ ਸਿੰਘ, ਅਮਨਦੀਪ ਕੌਰ, ਦਾਦਾ ਦਾਦੀ ਸੋਹਣ ਸਿੰਘ, ਕੁਲਬੀਰ ਕੌਰ, ਚਾਚਾ ਚਾਚੀ ਜੀ ਬਲਹਾਰ ਸਿੰਘ, ਸੰਦੀਪ ਕੌਰ, ਨਾਨਾ ਨਾਨੀ ਜੀ ਰਸ਼ਪਾਲ ਸਿੰਘ, ਬਲਜੀਤ ਕੌਰ ਔਰ ਮਾਮਾ ਜੀ ਆਕਾਸ਼ਦੀਪ ਸਿੰਘ ਤੇ ਭਰਾਵਾਂ ਵੱਲੋਂ ਮੁਬਾਰਕਾਂ ਨੇ। ਅਗਮਪ੍ਰੀਤ, ਇਸ਼ਾਨਪ੍ਰੀਤ ਤੇ ਭੈਣਾਂ ਗੁਰਰਹਿਮਤ ਤੇ ਇਬਾਦਤ ਦੇ ਵੱਲੋਂ ਮੁਬਾਰਕਾਂ ਆਈਆਂ ਨੇ। ਗੁਰੂ ਅਨਹਦਪ੍ਰੀਤ ਨੂੰ ਬਹੁਤ-ਬਹੁਤ ਮੁਬਾਰਕਾਂ, ਬਹੁਤ ਖੁਸ਼ੀਆਂ ਮਿਲਣ, ਬਹੁਤ ਹਾਸੇ ਮਿਲਣ, ਬਹੁਤ-ਬਹੁਤ ਤੰਦਰੁਸਤੀਆਂ ਮਿਲਣ, ਵੱਡਾ ਹੋ ਕੇ ਖੂਬ ਪੜ੍ਹ ਲਿਖ ਕੇ ਨਾਮ ਰੋਸ਼ਨ ਕਰੇ ਮਾਤਾ ਪਿਤਾ ਦਾ। ਸੋ ਇਹੋ ਜਿਹੀਆਂ ਬਖਸ਼ਿਸ਼ਾਂ ਉਸ ਨੂੰ ਮਿਲਦੀਆਂ ਰਹਿਣ। ਜੀਵਨਜੋਤ ਕੌਰ ਨੂੰ ਜਨਮ ਦਿਨ ਦੀਆਂ ਮੁਬਾਰਕਾਂ ਦਿੰਦੇ ਹਾਂ। ਭੂਆ ਜੀ ਰਮਨਦੀਪ ਕੌਰ, ਭੈਣ ਨੈਣਾ ਨੈਂਸੀ, ਦਾਦਾ ਜੀ ਈਸ਼ਰ ਸਿੰਘ ਲੱਭ ਵਾਲੀ, ਦਾਦੀ ਜੀ ਮਨਜੀਤ ਕੌਰ, ਮੰਮੀ ਜੀ ਜਸਵਿੰਦਰ ਕੌਰ, ਡੈਡੀ ਜੀ ਗੁਰਮੀਤ ਸਿੰਘ ਤੇ ਭਰਾ ਖੁਸ਼ਦੀਪ ਸਿੰਘ, ਗਿੱਪੀ ਭਤੀਜੀ ਸਾਚੀਪ੍ਰੀਤ ਕੌਰ ਦੇ ਵੱਲੋਂ ਮੁਬਾਰਕਾਂ ਨੇ। ਜੀਵਨਜੋਤ ਨੂੰ ਬਹੁਤ-ਬਹੁਤ ਮੁਬਾਰਕਾਂ ਹੋਣ। ਜੀਵਨਜੋਤ, ਤੁਹਾਨੂੰ ਬਹੁਤ ਖੂਬਸੂਰਤ ਪਲ ਆਉਣ ਤੁਹਾਡੀ ਜ਼ਿੰਦਗੀ ਦੇ ਵਿੱਚ ਔਰ ਬਹੁਤ ਬਹੁਤ ਇਹਨਾਂ ਖੂਬਸੂਰਤ ਪਲਾਂ ਦੇ ਵਿੱਚ ਤੁਸੀਂ ਹਮੇਸ਼ਾ ਹੱਸਦੇ, ਖੁਸ਼ੀਆਂ ਮਨਾਉਂਦੇ, ਜਸ਼ਨ ਮਨਾਉਂਦੇ ਜ਼ਿੰਦਗੀ ਦੇ ਵਿੱਚ ਅੱਗੇ ਵਧੋ। ਇਹੋ ਜਿਹੀ ਉਡਾਰੀ ਭਰੋ ਕਿ ਆਸਮਾਨ ਵੀ ਤੁਹਾਡੇ ਉੱਤੇ ਮਾਣ ਕਰੇ। ਸੋ ਬਹੁਤ ਬਹੁਤ ਮੁਬਾਰਕਾਂ ਹੋਣ। ਹਰਫਵੀਰ ਜ਼ੈਲਦਾਰ ਜਨਮ ਦਿਨ ਮਨਾਉਣਗੇ ਨੌ ਜਨਵਰੀ ਔਰ ਪਿਤਾ ਜੀ ਦਿਲਬਾਗ ਸਿੰਘ, ਮੰਮੀ ਰਮਨਦੀਪ ਕੌਰ, ਦਾਦਾ ਦਾਦੀ ਵੱਡੇ ਪਾਪਾ ਸੁਖਬਾਜ਼ ਢਿੱਲੋਂ ਚਾਚਾ ਗੁਰਲਾਲ ਢਿੱਲੋਂ ਤਰਨ ਤਾਰਨ ਤੋਂ ਮੁਬਾਰਕਾਂ ਆਈਆਂ ਨੇ। ਫੁੱਫੜ ਜੀ ਹਰਪਾਲ ਸਿੰਘ, ਭੂਆ ਰਾਜਵੀਰ ਤੇ ਭੈਣ ਜਪ ਮਨਸੀਰਤ ਔਰ ਭਰਾ ਪ੍ਰਭਨੂਰ ਸੰਧੂ, ਮਾਮਾ ਇਕਬਾਲ ਸਿੰਘ ਦੇ ਵੱਲੋਂ ਹਰਫਵੀਰ ਨੂੰ ਮੁਬਾਰਕਾਂ ਨੇ। ਬਹੁਤ ਬਹੁਤ ਮੁਬਾਰਕਾਂ ਹਰਫਵੀਰ ਤੁਹਾਨੂੰ ਔਰ ਸਾਰੇ ਰਿਸ਼ਤਿਆਂ ਨੂੰ ਮੁਬਾਰਕਾਂ। ਹਰਫਵੀਰ ਦੀ ਬਹੁਤ ਬਹੁਤ ਲੰਬੀ ਉਮਰ ਹੋਵੇ, ਤੰਦਰੁਸਤੀ ਹੋਵੇ, ਜ਼ਿੰਦਗੀ 'ਚ ਬਹੁਤ ਸੋਹਣੇ ਪਲ ਆਣ ਜਿਸ ਦੇ ਵਿੱਚ ਉਹਦਾ ਬਚਪਨ ਉਹ ਹਮੇਸ਼ਾ ਯਾਦ ਕਰਦਾ ਹੋਇਆ ਮੁਸਕਰਾਵੇ। ਬਹੁਤ ਬਹੁਤ ਮੁਬਾਰਕਾਂ ਹੋਣ। ਔਰ ਅਗਲੀ ਅਸੀਂ ਮੁਬਾਰਕਬਾਦ ਅਰਾਧਿਆ ਨੂੰ ਦਿੰਦੇ ਹਾਂ, ਜਿਹੜੀ ਕਿ ਇੰਤਜ਼ਾਰ ਕਰ ਰਹੀ ਹੈ ਮੇਰੀ ਕਦੋਂ ਤਸਵੀਰ ਟੀਵੀ ਤੇ ਆਏਗੀ ਔਰ ਮੈਨੂੰ ਕਦੋਂ ਮੁਬਾਰਕਾਂ ਮਿਲਣਗੀਆਂ। ਸੋ ਉਹਨਾਂ ਦੇ ਮੰਮੀ ਪਾਪਾ ਤੇ ਸਾਰੇ ਹੀ ਫੈਮਿਲੀ ਵੱਲੋਂ ਅਰਾਧਿਆ ਨੂੰ ਜਨਮ ਦਿਨ ਦੀਆਂ ਮੁਬਾਰਕਾਂ ਦਿੰਦੇ ਹਾਂ। ਸੋ ਬਹੁਤ ਬਹੁਤ ਮੁਬਾਰਕਾਂ ਹੋਣ ਅਰਾਧਿਆ ਨੂੰ। ਅਰਾਧਿਆ ਦਾ ਜਿਹੜਾ ਬਚਪਨ ਹੈ ਬਹੁਤ ਸੋਹਣਾ ਹੋਵੇ, ਜ਼ਿੰਦਗੀ ਬਹੁਤ ਸੋਹਣੀ ਹੋਵੇ, ਖੂਬਸੂਰਤ ਹੋਵੇ। ਨਿੱਕੇ ਨਿੱਕੇ ਹੱਥਾਂ ਦੇ ਨਾਲ ਜਦੋਂ ਕਾਪੀਆਂ ਤੇ ਪੈਨ ਜਾਂ ਪੈਨਸਲ ਦੇ ਨਾਲ ਲਿਖਦੀ ਹੈ, ਪਰਮਾਤਮਾ ਉਸ ਦੇ ਵਿੱਚ ਬਹੁਤ ਬਰਕਤਾਂ ਦੇਵੇ, ਬੁੱਧੀ ਦੇਵੇ, ਸਦਬੁੱਧੀ ਦੇਵੇ ਔਰ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਦਾ ਜਿਹੜਾ ਚਾਅ ਹੈ ਉਸ ਦੇ ਮਨ ਦੇ ਵਿੱਚ ਹਮੇਸ਼ਾ ਪੈਦਾ ਹੋਇਆ ਰਹੇ। ਹਰਪ੍ਰੀਤ ਸਿੰਘ ਭੱਟੀ ਨੂੰ ਜਨਮ ਦਿਨ ਦੀਆਂ ਮੁਬਾਰਕਾਂ। ਨੌ ਜਨਵਰੀ ਜਨਮ ਦਿਨ ਮਨਾਉਣਗੇ। ਮਾਤਾ ਜੀ ਸਰਬਜੀਤ ਕੌਰ, ਭੈਣ ਜਸਮੀਨ ਕੌਰ, ਵੰਦਨਾ, ਗੁਰਸ਼ਰਨ ਕੌਰ, ਉਹਨਾਂ ਦੇ ਜਿਹੜੇ ਦਾਦਾ ਜੀ ਨੇ ਜਸਵੰਤ ਸਿੰਘ ਭੱਟੀ, ਚਾਚਾ ਗੁਰਪ੍ਰੀਤ ਸਿੰਘ, ਅੰਮ੍ਰਿਤਪਾਲ ਸਿੰਘ, ਕਮਲਜੀਤ ਸਿੰਘ, ਨਾਨਾ ਜੀ ਦਾਰਾ ਸਿੰਘ ਸਹੋਤਾ, ਨਾਨਾ ਜੀ ਮਨਜੀਤ, ਨਾਨੀ ਜੀ ਮਨਜੀਤ ਕੌਰ ਤੇ ਮਾਮਾ ਜੀ ਜਗਦੇਵ ਸਿੰਘ, ਬਲਦੇਵ ਸਿੰਘ ਦੇ ਵੱਲੋਂ ਬਹੁਤ-ਬਹੁਤ ਮੁਬਾਰਕਾਂ ਨੇ। ਹਰਪ੍ਰੀਤ ਸਿੰਘ ਭੱਟੀ ਨੂੰ ਬਹੁਤ-ਬਹੁਤ ਮੁਬਾਰਕਾਂ। ਖੂਬ ਮਿਹਨਤ ਕਰੋ, ਤਰੱਕੀਆਂ ਕਰੋ ਜ਼ਿੰਦਗੀ ਦੇ ਵਿੱਚ। ਇਹੋ ਜਿਹੇ ਮਨ ਦੇ ਵਿੱਚ ਜਿਹੜੇ ਖਿਆਲ ਨੇ, ਜੋ ਤੁਸੀਂ ਸੋਚਦੇ ਹੋ, ਤੁਹਾਡੇ ਡ੍ਰੀਮਸ ਨੇ, ਸੁਪਨੇ ਨੇ, ਉਹਨਾਂ ਨੂੰ ਪੂਰਾ ਕਰਨ ਦੇ ਲਈ ਨਾ ਬਸ ਪਿੱਛੇ ਪੈ ਜਾਓ, ਮਿਹਨਤ ਕਰਕੇ ਅੱਗੇ ਵਧਦੇ ਚਲੋ। ਜ਼ਿੰਦਗੀ ਬਹੁਤ ਖੁਸ਼ੀਆਂ ਲੈ ਕੇ ਬੈਠੀ ਹੋਈ ਹੈ, ਬਸ ਅੱਗੇ ਵਧਣ ਦੇ ਇੱਕ ਤੁਹਾਡੇ ਅੰਦਰ ਚਾਹ ਹੋਣੀ ਚਾਹੀਦੀ ਹੈ। ਸੋ ਇਹੀ ਸ਼ੁਭਕਾਮਨਾਵਾਂ ਤੁਹਾਨੂੰ ਦਿੰਦੇ ਹਾਂ। ਕੁਲਵੀਰ ਸਿੰਘ ਨੂੰ ਜਨਮ ਦਿਨ ਦੀਆਂ ਮੁਬਾਰਕਾਂ। ਨੌ ਜਨਵਰੀ ਉਹਨਾਂ ਦਾ ਜਨਮ ਦਿਨ ਹੈ। ਉਹਨਾਂ ਦੇ ਮਾਤਾ ਪਿਤਾ ਜੀ ਗੁਰਮਿੰਦਰ ਸਿੰਘ ਤੇ ਰਸ਼ਪਾਲ ਸਿੰਘ, ਉਹਨਾਂ ਦੀਆਂ ਭੈਣਾਂ ਰਾਜਵੀਰ, ਨਵਦੀਪ ਕੌਰ, ਅਮਨਦੀਪ ਸਿੰਘ, ਹਰਜੀਤ ਸਿੰਘ, ਉਹਨਾਂ ਦੇ ਜਿਹੜੇ ਘਰ ਪਰਿਵਾਰ ਦੇ ਵਿੱਚ ਜੀਜਾ ਜੀ ਨੇ ਉਹ ਮੁਬਾਰਕਾਂ ਦੇ ਰਹੇ ਨੇ। ਉਹਨਾਂ ਦਾ ਭਤੀਜਾ ਕੀਰਤਜੋਤ, ਅਮਰਾਜ, ਅਗਮਜੋਤ ਸਿੰਘ ਤੇ ਨਾਨਕਾ ਦਾਦਕਾ ਪਰਿਵਾਰ। ਹੁਣ ਇੱਥੇ ਨੈਫਿਊ ਲਿਖਿਆ ਹੋਇਆ ਹੈ, ਭਾਂਜਾ ਹੋਵੇ ਚਾਹੇ ਉਹ ਭਤੀਜਾ ਹੋਵੇ। ਸੋ ਇਹ ਸੋਹਣੇ ਜਿਹੜੇ ਬੱਚੇ ਨੇ ਤੁਹਾਨੂੰ ਮੁਬਾਰਕਾਂ ਦੇ ਰਹੇ ਨੇ। ਕੁਲਵੀਰ ਸਿੰਘ ਜੀ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਹੁਣ ਜ਼ਿੰਦਗੀ ਵਿੱਚ ਹਮੇਸ਼ਾ ਖੁਸ਼ੀਆਂ ਖੇੜਿਆਂ ਦੇ ਵਿੱਚ ਰਹੋ ਔਰ ਜ਼ਿੰਦਗੀ ਵਿੱਚ ਅੱਗੇ ਵਧਦੇ ਰਹੋ। ਬਹੁਤ ਮਿਹਨਤਾਂ ਦੇ ਨਾਲ ਜਿਹੜੀਆਂ ਕੰਮਾਂ ਨੂੰ ਤੁਸੀਂ ਲੈ ਕੇ ਚੱਲਿਓ, ਪ੍ਰਮਾਤਮਾ ਉਹਦੇ ਵਿੱਚ ਤੁਹਾਨੂੰ ਫਤਿਹ ਦੇਵੇ। ਹਮੇਸ਼ਾ ਖੁਸ਼ੀਆਂ ਖੇੜਿਆਂ ਦੇ ਵਿੱਚ ਆਨੰਦ ਮਾਣਦੇ ਰਹੋ। ਮਨਜੀਤ ਤੇ ਦਵਿੰਦਰ ਕੁਮਾਰ ਜੀ ਆਪਣੇ ਵਿਆਹ ਦੀ ਵਰ੍ਹੇਗੰਢ ਮਨਾ ਰਹੇ ਨੇ ਨੌ ਜਨਵਰੀ। ਡੈਡੀ ਮੰਮੀ ਵਿਜੇ ਕੁਮਾਰ, ਅਮਰਜੀਤ, ਭਰਾ ਸੰਦੀਪ, ਰਾਜੂ, ਭੈਣ ਜੀਜਾ ਜੀ, ਰਾਜਨਦੀਪ, ਬਲਦੀਪ, ਭਾਂਜਾ ਅਰਸ਼, ਸਹੁਰਾ ਤੇ ਸਹੁਰੇ ਪਰਿਵਾਰ ਦੇ ਵੱਲੋਂ ਮੁਬਾਰਕਾਂ ਆਈਆਂ ਨੇ। ਮੰਮੀ ਡੈਡੀ ਤੇ ਛੋਟੀ ਭੈਣ ਦੇ ਵੱਲੋਂ ਮਨਜੀਤ ਤੇ ਦਵਿੰਦਰ ਕੁਮਾਰ ਜੀ ਬਹੁਤ ਬਹੁਤ ਮੁਬਾਰਕਾਂ। ਹੱਸਦੇ ਵਸਦੇ ਰਹੋ ਜ਼ਿੰਦਗੀ ਦੇ ਵਿੱਚ, ਇਹੋ ਜਿਹੇ ਚਾਅ ਹਮੇਸ਼ਾ ਪੂਰੇ ਕਰਦੇ ਰਹੋ। ਨਿੱਕੀ ਨਿੱਕੀ ਖੁਸ਼ੀਆਂ ਦੇ ਵਿੱਚ ਵੀ ਆਪਣੀਆਂ ਖੁਸ਼ੀਆਂ ਨੂੰ ਹਮੇਸ਼ਾ ਤੁਸੀਂ ਉਸ ਦਾ ਆਨੰਦ ਮਨਾਉਂਦੇ ਰਹੋ, ਕਿਉਂਕਿ ਘਰ ਪਰਿਵਾਰ ਦੇ ਵਿੱਚ ਜ਼ਿੰਮੇਵਾਰੀਆਂ ਬਹੁਤ ਵੱਧ ਜਾਂਦੀਆਂ ਨੇ, ਬੰਦਾ ਇੱਕ ਦੂਸਰੇ ਨੂੰ ਸਮਾਂ ਨਹੀਂ ਦਿੰਦਾ, ਪਰ ਤੁਸੀਂ ਕਦੇ ਮੌਕਾ ਨਹੀਂ ਛੱਡਣਾ, ਇੱਕ ਦੂਸਰੇ ਨੂੰ ਸਮਾਂ ਜ਼ਰੂਰ ਦੇਣਾ ਹੈ। ਔਰ ਇਹ ਬਹੁਤ ਬਹੁਤ ਲੰਬੀਆਂ ਉਮਰਾਂ ਵਾਲੀ ਇਹ ਜੋੜੀ ਤੇ ਸਾਂਝ ਹੋਵੇ। ਮਨਦੀਪ ਕੌਰ ਤੇ ਪ੍ਰਿਤਪਾਲ ਸਿੰਘ ਵਿਆਹ ਦੀ ਵਰ੍ਹੇਗੰਢ ਮਨਾਉਣਗੇ ਨੌਂ ਜਨਵਰੀ ਨੂੰ, ਬਹੁਤ-ਬਹੁਤ ਮੁਬਾਰਕਾਂ ਹੋਣ ਜੀ ਤੁਹਾਨੂੰ। ਔਰ ਮਾਤਾ ਪਿਤਾ ਜੀ ਗਿਆਨ ਸਿੰਘ, ਬਲਵਿੰਦਰ ਕੌਰ, ਭਰਾ ਤੇ ਭਾਬੀ ਜੀ ਗੁਰਪ੍ਰੀਤ ਸਿੰਘ ਤੇ ਰਮਨੀਕ ਕੌਰ, ਭੈਣ ਤੇ ਜੀਜਾ ਜੀ ਸਤਿੰਦਰ ਕੌਰ ਤੇ ਗੁਰਪ੍ਰੀਤ ਸਿੰਘ ਭਮਰਾ ਤੇ ਬੱਚੇ ਗੁਰਾਂਸ਼, ਫਤਿਹ, ਗੁਰ ਅਸੀਸ, ਗੁਰਲੀਨ, ਗੁਰਮੇਹਰ ਤੇ ਸਾਰੀ ਹੀ ਲਾਲ ਫੈਮਿਲੀ ਤੇ ਮਾਹੁਨ ਫੈਮਿਲੀ ਦੇ ਵੱਲੋਂ ਮੁਬਾਰਕਾਂ ਨੇ। ਬਹੁਤ ਪਿਆਰੀ ਜੋੜੀ ਔਰ ਇਹ ਜੋੜੀ ਹਮੇਸ਼ਾ ਪ੍ਰਮਾਤਮਾ ਉਸ ਤੇ ਮਿਹਰ ਭਰਿਆ ਹੱਥ ਰੱਖੇ ਔਰ ਜ਼ਿੰਦਗੀ ਦੇ ਵਿੱਚ ਬਹੁਤ ਖੁਸ਼ੀਆਂ ਖੇੜਿਆਂ ਦੇ ਨਾਲ ਇੱਕ ਦੂਸਰੇ ਦਾ ਖਾਸ ਖਿਆਲ ਰੱਖਦੇ ਹੋਏ, ਸਾਥ ਨਿਭਾਉਂਦੇ ਹੋਏ, ਪਿਆਰ ਦੇ ਨਾਲ ਰੁੱਸਦੇ ਮਨਾਉਂਦੇ ਹੋਏ ਜ਼ਿੰਦਗੀ ਨੂੰ ਬਹੁਤ ਬਹੁਤ ਸੋਹਣਾ ਬਣਾ ਲਵੋ। ਬਹੁਤ ਬਹੁਤ ਮੁਬਾਰਕਾਂ ਹੋਣ। ਹਰਮਨ ਨੂੰ ਬਹੁਤ ਬਹੁਤ ਮੁਬਾਰਕਾਂ। ਦਸ ਜਨਵਰੀ ਉਹਨਾਂ ਦਾ ਜਨਮ ਦਿਨ ਹੈ। ਪਾਪਾ ਗੋਰਾ, ਮੰਮੀ ਉਹਨਾਂ ਦੇ ਰਾਜਵੀਰ ਕੌਰ ਤੇ ਨਾਨਾ ਅੰਗਰੇਜ਼ ਸਿੰਘ, ਨਾਨੀ ਮਾਂ ਗੁਰਪ੍ਰੀਤ ਕੌਰ ਤੇ ਮਾਮਾ ਕੁਲਦੀਪ ਸਿੰਘ, ਮਾਸੜ ਅਵਤਾਰ ਸਿੰਘ ਤੇ ਮਾਸੀ ਗਗਨਪ੍ਰੀਤ ਕੌਰ ਤੇ ਉਹਨਾਂ ਦੀ ਭੈਣ ਸਿਮਰਜੋਤ ਦੇ ਵੱਲੋਂ ਮੁਬਾਰਕਾਂ ਨੇ। ਹਰਮਨ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ। ਹਰਮਨ ਹਰ ਦਾ ਜਿਹੜਾ ਹੈ ਉਹ ਦਿਲ ਜਿੱਤ ਲਵੇ, ਬਹੁਤ ਸੋਹਣੀਆਂ ਉਸ ਨੂੰ ਜਿਹੜੀਆਂ ਸ਼ਖਸੀਅਤ ਦੇ ਵਿੱਚ ਜਿਹੜੀਆਂ ਚੰਗੇ ਗੁਣ ਜਿਹੜੇ ਉਸ ਨੂੰ ਮਿਲਦੇ ਰਹਿਣ ਔਰ ਹਮੇਸ਼ਾ ਜ਼ਿੰਦਗੀ ਦੇ ਵਿੱਚ ਬਹੁਤ ਸੋਹਣੇ ਕੰਮ ਕਰੇ, ਨੇਕ ਕੰਮ ਕਰੇ ਔਰ ਇਹ ਨੇਕ ਕੰਮ ਦੇ ਨਾਲ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਬਹੁਤ ਨਾਮ ਕਮਾਵੇ, ਲੰਬੀਆਂ ਉਮਰਾਂ ਵਾਲਾ ਹੋਵੇ। ਅਮਨਦੀਪ ਕੌਰ ਨੂੰ ਜਨਮ ਦਿਨ ਦੀਆਂ ਮੁਬਾਰਕਾਂ ਦਿੰਦੇ ਹਾਂ। ਦਸ ਜਨਵਰੀ ਉਹਨਾਂ ਦਾ ਜਨਮ ਦਿਨ ਹੈ ਅਮਨਦੀਪ ਕੌਰ ਦਾ। ਕੂਨਰ ਫੈਮਿਲੀ ਦੇ ਵੱਲੋਂ ਮੁਬਾਰਕਾਂ ਨੇ, ਹੰਸ ਫੈਮਿਲੀ ਵੱਲੋਂ, ਗਰੇਵਾਲ ਫੈਮਿਲੀ ਤੇ ਭਰਾ ਜਸ਼ਨਦੀਪ ਸਿੰਘ ਦੇ ਵੱਲੋਂ ਮੁਬਾਰਕਾਂ ਆਈਆਂ ਨੇ। ਸੋ ਬਹੁਤ ਬਹੁਤ ਮੁਬਾਰਕਾਂ ਹੋਣ ਅਮਨਦੀਪ ਕੌਰ ਨੂੰ। ਪ੍ਰਮਾਤਮਾ ਬਹੁਤ ਖੁਸ਼ੀਆਂ ਦੇਵੇ, ਬਹੁਤ ਰੰਗ ਦੇਵੇ ਔਰ ਇਸ ਜ਼ਿੰਦਗੀ ਦੇ ਵਿੱਚ ਜਿਹੜੇ ਤੁਸੀਂ ਇਹਨਾਂ ਪਿਆਰੇ ਰਿਸ਼ਤਿਆਂ ਨੂੰ ਸੰਭਾਲ ਕੇ ਬੈਠੇ ਹੋਏ, ਪ੍ਰਮਾਤਮਾ ਹੋਰ ਵੀ ਤੁਹਾਨੂੰ ਰਿਸ਼ਤੇ ਦੇਵੇ ਔਰ ਇਸ ਜ਼ਿੰਦਗੀ ਦੇ ਵਿੱਚ ਇਹਨਾਂ ਰਿਸ਼ਤਿਆਂ ਦੇ ਵਿੱਚ ਪਿਆਰ, ਅਪਣੱਤ ਤੇ ਆਪਣੇਪਨ ਦਾ ਅਹਿਸਾਸ ਕਰਦੇ ਹੋਇਆ ਜ਼ਿੰਦਗੀ ਬਹੁਤ ਸ਼ਾਨਦਾਰ ਹੋਵੇ, ਖੂਬਸੂਰਤ ਹੋਵੇ। ਅਗਲੀ ਮੁਬਾਰਕਬਾਦ ਦਸ ਜਨਵਰੀ ਦੀ ਜਨਮ ਦਿਨ ਮਨਾ ਰਹੇ ਨੇ ਅਮਰਜੀਤ ਕੌਰ ਜੀ। ਸੋ ਉਹਨਾਂ ਨੂੰ ਮੁਬਾਰਕਾਂ ਦਿੰਦੇ ਹਾਂ। ਉਹਨਾਂ ਦਾ ਘਰ ਪਰਿਵਾਰ ਦੇ ਵਿੱਚ ਉਹਨਾਂ ਦੇ ਬੇਟਿਆਂ ਨੇ, ਬੇਟੀਆਂ ਨੇ ਮੁਬਾਰਕਾਂ ਭੇਜੀਆਂ ਹੋਈਆਂ ਨੇ। ਉਹਨਾਂ ਦੇ ਪਤੀ ਦਿਲਜੀਤ ਸਿੰਘ ਤੇ ਬੇਟਾ ਗਗਨਦੀਪ ਸਿੰਘ, ਬੇਟੀ ਰੋਜ਼ਦੀਪ, ਭਰਾ ਗੁਰਨਾਮ ਸਿੰਘ ਤੇ ਸਤਨਾਮ ਸਿੰਘ ਤੇ ਸਾਰੇ ਪਰਿਵਾਰ ਦੇ ਵੱਲੋਂ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ ਆਈਆਂ ਨੇ। ਅਮਰਜੀਤ ਕੌਰ ਨੂੰ ਬਹੁਤ-ਬਹੁਤ ਮੁਬਾਰਕਾਂ। ਔਰ ਕਹਿੰਦੇ ਨੇ ਕਿ ਜਦੋਂ ਅਸੀਂ ਕੁਦਰਤ ਦੀ ਗੋਦ ਦੇ ਵਿੱਚ ਹੁੰਦੇ ਹਾਂ ਤੇ ਕੁਦਰਤ ਸਾਨੂੰ ਬਹੁਤ ਬਹੁਤ ਅਣਮੁੱਲੇ ਖਜ਼ਾਨੇ ਵੀ ਦਿੰਦੀ ਹੈ, ਬਹੁਤ ਬਰਕਤਾਂ ਵੀ ਦਿੰਦੀ ਹੈ। ਅਮਰਜੀਤ ਕੌਰ ਜੀ ਨੂੰ ਵੀ ਇਹੋ ਜਿਹੇ ਹਮੇਸ਼ਾ ਅਸੀਸਾਂ ਪਰਮਾਤਮਾ ਦਿੰਦਾ ਰਹੇ, ਬਹੁਤ ਖੁਸ਼ੀਆਂ ਖੇੜੇ ਦਿੰਦਾ ਰਹੇ ਔਰ ਜ਼ਿੰਦਗੀ ਦੇ ਵਿੱਚ ਬਹੁਤ ਬਹੁਤ ਸੋਹਣੇ ਨੇਕ ਕੰਮ ਕਰਕੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨਿਭਾਉਂਦੇ ਹੋਏ ਜ਼ਿੰਦਗੀ ਦੇ ਵਿੱਚ ਬਹੁਤ ਸੋਹਣੇ ਪਲ ਆਉਣ, ਜਿੱਥੇ ਤੁਹਾਨੂੰ ਆਪਣੇ ਆਪ ਤੇ ਮਾਣ ਹੋਵੇ ਔਰ ਇਹ ਸਾਰੇ ਰਿਸ਼ਤੇ ਵੀ ਤੁਹਾਡੇ ਉੱਤੇ ਮਾਣ ਕਰਨ। ਤਰੁਣਦੀਪ ਕੌਰ ਨੂੰ ਦਿੰਦਿਆਂ ਜਨਮ ਦਿਨ ਦੀਆਂ ਮੁਬਾਰਕਾਂ ਦਸ ਜਨਵਰੀ। ਉਹਨਾਂ ਦੇ ਹਸਬੈਂਡ, ਉਹਨਾਂ ਦੇ ਪਤੀ ਅਨਮੋਲ ਸਿੰਘ ਤੇ ਮੰਮੀ ਬਲਵਿੰਦਰ ਕੌਰ, ਜਗੀਰ ਕੌਰ ਤੇ ਉਹਨਾਂ ਦੇ ਭਰਾ ਮਨਜਿੰਦਰ ਸਿੰਘ ਤੇ ਉਹਨਾਂ ਦੇ ਜਿਹੜੇ ਸਿਸਟਰ ਇਨ ਲਾਅ ਯਾਨੀ ਕਿ ਉਹਨਾਂ ਦੇ ਨਨਾਣ ਨੇ ਹਰਪੂਨਮ, ਮਨਪ੍ਰੀਤ ਕੌਰ ਤੇ ਉਹਨਾਂ ਦੀ ਬੇਟੀ ਰਜ਼ਾ ਕੌਰ ਦੇ ਵੱਲੋਂ ਮੁਬਾਰਕਾਂ ਆਈਆਂ ਨੇ।
ਤਰੁਣਦੀਪ ਕੌਰ ਨੂੰ ਬਹੁਤ-ਬਹੁਤ ਮੁਬਾਰਕਾਂ ਹੋਣ। ਔਰ ਖੂਬਸੂਰਤ ਪਲ ਜਿਹੜੇ ਹੁੰਦੇ ਨੇ ਉਹ ਆਪਣਿਆਂ ਦੇ ਨਾਲ ਹੀ ਹੁੰਦੇ ਨੇ ਔਰ ਆਪਣਿਆਂ ਦੇ ਵਿੱਚ ਹੀ ਜਦੋਂ ਸਾਨੂੰ ਪਿਆਰ ਅਪਣਤ ਮਿਲਦਾ ਹੈ, ਇੱਕ ਨਿੱਘ ਦਾ ਅਹਿਸਾਸ ਮਿਲਦਾ ਹੈ, ਉਹ ਪਿਆਰ ਮਿਲਦਾ ਹੈ, ਤਾਂ ਜ਼ਿੰਦਗੀ ਬਹੁਤ ਸੋਹਣੀ ਲੱਗਦੀ ਹੈ। ਜ਼ਿੰਦਗੀ ਹਮੇਸ਼ਾ ਤੁਹਾਨੂੰ ਸੋਹਣੀ ਮਿਲਦੀ ਰਹੇ ਔਰ ਬਹੁਤ-ਬਹੁਤ ਹਾਸੇ ਖੇੜੇ ਮਿਲਣ। ਇਹ ਜਨਮ ਦਿਨ ਤੁਹਾਡੇ ਲਈ ਬਹੁਤ ਖੁਸ਼ੀਆਂ ਲੈ ਕੇ ਆਵੇ ਔਰ ਬਹੁਤ ਸੋਹਣੀਆਂ ਯਾਦਾਂ ਵੀ ਤੁਹਾਨੂੰ ਦੇ ਕੇ ਜਾਵੇ। ਹਰਮਨਪ੍ਰੀਤ ਸਿੰਘ ਨੂੰ ਜਨਮ ਦਿਨ ਦੀਆਂ ਮੁਬਾਰਕਾਂ। ਦਸ ਜਨਵਰੀ ਉਹਨਾਂ ਦਾ ਜਨਮ ਦਿਨ ਹੈ। ਉਹਨਾਂ ਦੀ ਧਰਮ ਪਤਨੀ ਪ੍ਰਭਪ੍ਰੀਤ ਕੌਰ ਤੇ ਬੇਟੀ ਗੁਰਕੀਰਤ ਕੌਰ ਤੇ ਪਾਪਾ ਜਗੀਰ ਸਿੰਘ ਤੇ ਮੰਮੀ ਗੁਰਮੀਤ ਕੌਰ ਦੇ ਵੱਲੋਂ ਮੁਬਾਰਕਾਂ ਆਈਆਂ ਨੇ। ਸੋ ਹਰਮਨਪ੍ਰੀਤ ਸਿੰਘ ਨੂੰ ਬਹੁਤ-ਬਹੁਤ ਮੁਬਾਰਕਾਂ। ਪਰਮਾਤਮਾ ਖੁਸ਼ੀਆਂ ਦੇਵੇ, ਖੇੜੇ ਦੇਵੇ ਔਰ ਜਿਨ੍ਹਾਂ ਮਿਹਨਤਾਂ ਦੇ ਲਈ ਤੁਸੀਂ ਆਪਣੀ ਦਿਨ ਰਾਤ ਆਪਣੀਆਂ ਕੁਝ ਚੰਗੀਆਂ ਚੀਜ਼ਾਂ ਨੂੰ ਸੈਕਰੀਫਾਈਸ ਕਰ ਰਹੇ ਹੋ, ਪਰਮਾਤਮਾ ਉਹਨਾਂ ਦੇ ਵਿੱਚ ਬਹੁਤ-ਬਹੁਤ ਖੁਸ਼ੀਆਂ ਦੇਵੇ। ਕਿਉਂਕਿ ਕਹਿੰਦੇ ਹੁੰਦੇ ਨਾ, ਬੰਦਾ ਜਦੋਂ ਆਪਣੀ ਕਿਸੇ ਚੀਜ਼ ਨੂੰ ਇੱਕ ਨੂੰ ਸੈਕਰੀਫਾਈਸ ਕਰਦਾ ਹੈ ਤੇ ਅੱਗੇ ਜਦੋਂ ਵੱਧਦਾ ਹੈ ਤੇ ਪਰਮਾਤਮਾ ਉਸ ਨੂੰ ਜਦੋਂ ਖੁਸ਼ੀਆਂ ਦਿੰਦਾ ਹੈ, ਜਿਹੜੀ ਛੱਡੀ ਹੋਈ ਚੀਜ਼ ਹੈ ਉਹ ਤੋਂ ਵੀ ਦੁੱਗਣਾ ਕਰਕੇ ਤੁਹਾਨੂੰ ਦੇ ਦਿੰਦਾ ਹੈ, ਫਿਰ ਖੁਸ਼ੀ ਦਾ ਟਿਕਾਣਾ ਨਹੀਂ ਰਹਿੰਦਾ। ਬਸ ਇਹ ਸ਼ੁਭਕਾਮਨਾਵਾਂ ਨੇ ਤੁਹਾਡੇ ਜਨਮ ਦਿਨ ਉੱਤੇ। ਗੁਰਚਰਨ ਸਿੰਘ ਜੀ ਨੂੰ ਬਹੁਤ-ਬਹੁਤ ਮੁਬਾਰਕਾਂ। ਦਸ ਜਨਵਰੀ ਜਨਮ ਦਿਨ ਹੈ ਉਹਨਾਂ ਦਾ। ਪਤਨੀ ਰੂਪਪਾਲ ਕੌਰ, ਬੇਟੀ ਅੰਮ੍ਰਿਤਜੋਤ ਕੌਰ ਮੁਬਾਰਕਾਂ ਭੇਜ ਰਹੇ ਨੇ। ਸਾਸੂ ਮਾਂ ਕੁਲਵੰਤ ਕੌਰ ਤੇ ਉਹਨਾਂ ਦੇ ਜਿਹੜੇ ਸਹੁਰੇ ਪਰਿਵਾਰ ਦੇ ਵਿੱਚੋਂ ਰਾਣੀ ਰਜਨੀ, ਭਾਂਜਾ ਭਾਂਜੀ ਰਾਏ ਅਨੂ ਦੇ ਵੱਲੋਂ ਮੁਬਾਰਕਾਂ ਨੇ। ਗੁਰਚਰਨ ਸਿੰਘ ਜੀ ਬਹੁਤ-ਬਹੁਤ ਮੁਬਾਰਕਾਂ। ਪਰਮਾਤਮਾ ਲੰਬੀਆਂ ਉਮਰਾਂ ਦੇਵੇ, ਤਰੱਕੀਆਂ ਦੇਵੇ ਔਰ ਬਖਸ਼ਿਸ਼ਾਂ ਇਹੋ ਜਿਹੀਆਂ ਦੇਵੇ ਕਿ ਉਹਨਾਂ ਦੇ ਵਿੱਚ ਤੁਸੀਂ ਹਮੇਸ਼ਾ ਆਨੰਦ ਖੇੜੇ ਦੇ ਵਿੱਚ ਰਹੋ ਔਰ ਲੰਬੀਆਂ ਉਮਰਾਂ ਦੇ ਨਾਲ ਤੰਦਰੁਸਤੀ ਵੀ ਬਹੁਤ-ਬਹੁਤ ਬਖਸ਼ਿਸ਼ ਕਰੇ। ਹਰਵਿਰਾਜ ਸਿੰਘ ਚੌਹਾਨ ਜਨਮ ਦਿਨ ਮਨਾਉਣਗੇ ਗਿਆਰਾਂ ਜਨਵਰੀ ਨੂੰ। ਮਨਸੀਰਤ ਸਿੰਘ ਉਹਨਾਂ ਦੇ ਪਿਤਾ ਜੀ, ਤਜਿੰਦਰ ਕੌਰ ਉਹਨਾਂ ਦੇ ਮੰਮੀ, ਕੁਲਦੀਪ ਸਿੰਘ ਚੌਹਾਨ ਉਹਨਾਂ ਦੇ ਦਾਦੀ ਮਾਂ, ਦਾਦਾ ਜੀ ਪ੍ਰਕਾਸ਼ ਕੌਰ ਦੇ ਵੱਲੋਂ ਮੁਬਾਰਕਾਂ ਨੇ। ਸੁਰਿੰਦਰ ਸਿੰਘ ਨਾਨਾ ਜੀ, ਹਰਵਿੰਦਰ ਕੌਰ ਨਾਨੀ ਮਾਂ, ਮਨਜਿੰਦਰ ਸਿੰਘ ਮਾਮਾ ਜੀ, ਮੋਨਿਕਾ ਮਾਮੀ ਤੇ ਸਾਰੇ ਰਿਸ਼ਤੇਦਾਰਾਂ ਵੱਲੋਂ ਹਰਵਿਰਾਜ ਨੂੰ ਬਹੁਤ-ਬਹੁਤ ਮੁਬਾਰਕਾਂ। ਸੋ ਹਰਵਿਰਾਜ ਨੂੰ ਬਹੁਤ-ਬਹੁਤ ਪਰਮਾਤਮਾ ਖੁਸ਼ੀਆਂ ਖੇੜੇ ਦੇਵੇ ਔਰ ਜਨਮ ਦਿਨ ਬਹੁਤ ਖੁਸ਼ੀਆਂ ਲੈ ਕੇ ਆਵੇ। ਚੰਗੇ ਕੰਮ ਕਰਕੇ, ਨੇਕ ਕੰਮ ਕਰਕੇ ਮਾਤਾ ਪਿਤਾ ਦਾ ਨਾਮ ਰੌਸ਼ਨ ਕਰੇ, ਜ਼ਿੰਦਗੀ ਦੇ ਵਿੱਚ ਖੂਬ ਤਰੱਕੀਆਂ ਕਰੇ ਔਰ ਲੰਬੀਆਂ ਉਮਰਾਂ ਵਾਲਾ ਹੋਵੇ। ਸੁਖਮਨਪ੍ਰੀਤ ਕੌਰ ਨੂੰ ਜਨਮ ਦਿਨ ਦੀਆਂ ਮੁਬਾਰਕਾਂ ਦਿੰਦੇ ਹਾਂ। ਗਿਆਰਾਂ ਜਨਵਰੀ ਉਹਨਾਂ ਦਾ ਜਨਮ ਦਿਨ ਹੈ। ਮਾਤਾ ਪਿਤਾ ਸਰਦਾਰ ਗੁਰਜਿੰਦਰ ਸਿੰਘ, ਮੰਮੀ ਸਰਦਾਰਨੀ ਸ਼ਰਨਜੀਤ ਕੌਰ ਤੇ ਉਹਨਾਂ ਦੇ ਦਾਦਾ ਜੀ, ਦਾਦੀ ਮਾਂ ਬਲਕਾਰ ਸਿੰਘ ਤੇ ਸ਼੍ਰੀਮਤੀ ਜੋਤੀ ਜੀ ਤੇ ਮਾਮਾ ਮਾਮੀ ਜੀ ਸੁਮਿਤ ਸਿੰਘ, ਕਿਰਨ ਤੇ ਭਰਾ ਹਰਪ੍ਰੀਤ ਸਿੰਘ ਗੋਰਕੀ ਤੇ ਉਹਨਾਂ ਦੇ ਜਿਹੜੇ ਛੋਟੇ ਬੇਬੀ ਗਰਲ ਹੈ ਘਰ ਦੇ ਵਿੱਚ ਗੁਲਬਲੀਨ ਕੌਰ ਦੇ ਵੱਲੋਂ ਮੁਬਾਰਕਾਂ ਨੇ। ਸੁਖਮਨਪ੍ਰੀਤ ਨੂੰ ਬਹੁਤ-ਬਹੁਤ ਮੁਬਾਰਕਾਂ। ਹਰ ਚਾਅ, ਹਰ ਖੁਸ਼ੀਆਂ ਤੁਹਾਨੂੰ ਮਿਲਣ ਔਰ ਕਹਿੰਦੇ ਨੇ ਕਿ ਨਿੱਕੇ ਨਿੱਕੇ ਚਾਵਾਂ ਨੂੰ ਪੂਰਾ ਕਰਕੇ ਧੀਆਂ ਰਾਜੀ ਹੋ ਜਾਂਦੀਆਂ ਨੇ, ਖੁਸ਼ੀ ਹੋ ਜਾਂਦੀਆਂ ਨੇ ਔਰ ਇਹ ਖੁਸ਼ੀਆਂ ਪਰਮਾਤਮਾ ਤੁਹਾਨੂੰ ਇਸੇ ਤਰ੍ਹਾਂ ਹੀ ਦਿੰਦਾ ਰਹੇ। ਵੱਡੇ ਹੋ ਕੇ ਖੂਬ ਨਾਮ ਕਮਾਓ, ਰੌਸ਼ਨ ਕਰੋ ਮਾਂ-ਬਾਪ ਦਾ, ਤੁਹਾਡੇ ਤੇ ਮਾਣ ਹੋਵੇ, ਇਹੋ ਜਿਹੀਆਂ ਪਰਮਾਤਮਾ ਤੁਹਾਨੂੰ ਘੜੀਆਂ ਦਿੰਦਾ ਰਹੇ। ਗੁਰਸਹਿ ਸਿੰਘ ਨੂੰ ਜਨਮ ਦਿਨ ਦੀਆਂ ਮੁਬਾਰਕਾਂ। ਗਿਆਰਾਂ ਜਨਵਰੀ ਉਹਨਾਂ ਦਾ ਜਨਮ ਦਿਨ ਹੈ। ਮਾਤਾ ਪਿਤਾ ਜੀ ਗੁਰਪ੍ਰੀਤ ਸਿੰਘ ਤੇ ਕਮਲਜੀਤ ਕੌਰ, ਭੈਣ ਤੇ ਭਰਾਵਾਂ ਵੱਲੋਂ ਤਰਮਨ, ਲਵਪ੍ਰੀਤ, ਤੇਜਨੂਰ, ਨੀਤੂ ਪਰਮਪ੍ਰੀਤ ਤੇ ਉਹਨਾਂ ਦੇ ਜਿਹੜੇ ਦਾਦਾ ਜੀ ਨੇ ਗੁਰਮਨ ਸਿੰਘ ਤੇ ਉਹਨਾਂ ਦੇ ਦਾਦੀ ਮਾਂ ਗੁਰਮੀਤ ਕੌਰ, ਮਾਮਾ ਜੀ ਬਲਦੇਵ ਸਿੰਘ ਸਿੱਧੂ ਤੇ ਮਾਮੀ ਜੀ ਦਿਲਜੀਤ ਕੌਰ ਸਿੱਧੂ, ਤਾਇਆ ਗੁਰਜਿੰਦਰ ਸਿੰਘ ਤਾਇਆ ਜੀ ਮੁਬਾਰਕਾਂ ਭੇਜ ਰਹੇ ਨੇ। ਤਾਈ ਜਸਵਿੰਦਰ ਸਿੰਘ ਦੇ ਵੱਲੋਂ ਮੁਬਾਰਕਾਂ ਆਈਆਂ ਨੇ। ਸੋ ਬਹੁਤ ਬਹੁਤ ਮੁਬਾਰਕਾਂ ਗੁਰਸਹਿਜ ਸਿੰਘ ਨੂੰ, ਪ੍ਰਮਾਤਮਾ ਬਹੁਤ ਖੁਸ਼ੀਆਂ ਦੇਵੇ ਗੁਰਸਹਿਜ ਨੂੰ ਔਰ ਸਹਿਜਤਾ ਦੇ ਨਾਲ ਜ਼ਿੰਦਗੀ ਦੇ ਵਿੱਚ ਅੱਗੇ ਵਧਦਾ ਜਾਏ, ਸਬਰ ਸੰਤੋਖ ਦਾ ਪੱਲਾ ਫੜ ਕੇ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਕਾਮਯਾਬੀਆਂ ਹਾਸਲ ਕਰੇ ਔਰ ਹਰ ਮੈਦਾਨ ਦੇ ਵਿੱਚ ਉਸ ਦੀ ਫਤਿਹ ਹੋਵੇ, ਇਹੋ ਜਿਹੀਆਂ ਭਾਗ ਉਸ ਨੂੰ ਪਰਮਾਤਮਾ ਦੇਵੇ। ਗਿਆਰਾਂ ਜਨਵਰੀ ਦੀ ਮੁਬਾਰਕਾਂ ਅਸੀਂ ਦਿੰਦੇ ਹਾਂ ਜਪਜੀਤ ਕੌਰ ਭੁੱਲਰ ਨੂੰ। ਪਿਤਾ ਸ਼ਮਸ਼ੇਰ ਸਿੰਘ ਭੁੱਲਰ, ਮਾਤਾ ਵੀਰਪਾਲ ਕੌਰ ਭੁੱਲਰ, ਦਾਦੀ ਜੀ ਮਨਜੀਤ ਕੌਰ ਭੁੱਲਰ, ਚਾਚਾ ਜੀ ਬਾਜ ਸਿੰਘ ਭੁੱਲਰ, ਚਾਚੀ ਗੁਰਮੀਤ ਸਿੰਘ, ਚਾਚੀ ਚਾਚਾ ਜੀ ਗੁਰਮੀਤ ਸਿੰਘ, ਚਾਚੀ ਜਤਿੰਦਰ ਕੌਰ ਭੁੱਲਰ ਤੇ ਭੂਆ ਰਾਜਵੀਰ ਕੌਰ, ਫੁੱਫੜ ਜੀ ਸੂਬਾ ਸਿੰਘ, ਵੀਰ ਤਰਨਜੀਤ ਸਿੰਘ, ਭਰਜਾਈ ਰਮਨਦੀਪ ਕੌਰ, ਭੈਣ ਪਰਨੀਤ ਕੌਰ ਭੁੱਲਰ, ਭਤੀਜੀ ਸੁਖਮੀਤ ਕੌਰ, ਮਾਮਾ ਲਵਪ੍ਰੀਤ ਸਿੰਘ, ਨਾਨਾ ਸੁਖਦੇਵ ਸਿੰਘ, ਨਾਨੀ ਮਨਜੀਤ ਕੌਰ। ਵਾਹ ਜੀ ਵਾਹ, ਕੀ ਬਾਤ ਹੈ, ਇੱਕ ਲੰਬੀ ਲਿਸਟ ਸੀ ਜਪਜੀਤ ਨੂੰ ਮੁਬਾਰਕਾਂ ਦੇਣ ਵਾਲੇ। ਔਰ ddpunjabi ਵੱਲੋਂ ਵੀ ਬਹੁਤ-ਬਹੁਤ ਮੁਬਾਰਕਾਂ ਹੋਣ ਜਪਜੀਤ ਤੁਹਾਨੂੰ, ਔਰ ਏਦਾਂ ਹੀ ਰੰਗ ਬਰੰਗੀ ਦੁਨੀਆ ਦੇ ਵਿੱਚ ਹਰ ਰੰਗ ਨੂੰ ਸੋਹਣੇ ਸੋਹਣੇ ਤਰੀਕੇ ਦੇ ਨਾਲ ਹੰਡਾਉਂਦੇ ਰਹੋ, ਬਹੁਤ ਖੁਸ਼ੀਆਂ ਮਿਲਣ, ਬਹੁਤ ਖੇੜੇ ਮਿਲਣ ਔਰ ਜ਼ਿੰਦਗੀ ਦੇ ਵਿੱਚ ਅੱਗੇ ਵਧਣ ਦੀ ਜਿਹੜੀ ਚਾਹ ਹੈ ਹਮੇਸ਼ਾ ਤੁਹਾਨੂੰ ਮਿਲਦੀ ਰਹੇ, ਵੱਡਿਆਂ ਤੋਂ ਅਸੀਸਾਂ ਮਿਲਦੀਆਂ ਰਹਿਣ, ਪਿਆਰ ਮਿਲਦਾ ਰਹੇ। ਧੀਰਜ ਵਾਲੀਆ ਨੂੰ ਜਨਮ ਦਿਨ ਦੀਆਂ ਮੁਬਾਰਕਾਂ ਦਿੰਦੇ ਹਾਂ। ਗਿਆਰਾਂ ਜਨਵਰੀ ਉਹ ਆਪਣਾ ਜਨਮ ਦਿਨ ਮਨਾਉਣਗੇ। ਮਾਤਾ ਪਰਮਜੀਤ ਕੌਰ ਵੱਲੋਂ ਅਸੀਸਾਂ ਮਿਲੀਆਂ ਨੇ। ਭੈਣ ਰਜਨੀ ਵਾਲੀਆ, ਜੀਜਾ ਸੁਨੀਲ ਕੁਮਾਰ, ਭਾਂਜਾ ਮਾਨਵ ਤੇ ਭਾਂਜੀ ਦਿਵਾਂਸ਼ੀ ਦੇ ਵੱਲੋਂ ਮੁਬਾਰਕਾਂ ਨੇ। ਧੀਰਜ ਜੀ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ, ਪਰਮਾਤਮਾ ਬਹੁਤ ਖੁਸ਼ੀਆਂ ਖੇੜੇ ਦੇਵੇ ਔਰ ਜ਼ਿੰਦਗੀ ਦੇ ਵਿੱਚ ਹਰ ਜਿਹੜੇ ਕੰਮ ਨੂੰ ਤੁਸੀਂ ਕਰਨ ਦੇ ਲਈ ਅੱਗੇ ਵਧਦੇ ਹੋ ਉਹ ਪਰਮਾਤਮਾ ਉਸ ਦੇ ਵਿੱਚ ਬਰਕਤਾਂ ਦੇਵੇ, ਬਹੁਤ ਖੁਸ਼ੀਆਂ ਖੇੜੇ ਮਿਲਦੇ ਰਹਿਣ ਤੁਹਾਨੂੰ ਔਰ ਜੀ ਸਦਕੇ ਆਪਣੀ ਜ਼ਿੰਦਗੀ ਨੂੰ ਜ਼ਿੰਦਗੀ ਰੂਪੀ ਜਿਹੜੀ ਹੈ ਕਿਤਾਬ ਦੇ ਉੱਤੇ ਸੋਹਣੇ ਸੋਹਣੇ ਅੱਖਰਾਂ ਦੇ ਨਾਲ ਬਹੁਤ ਸੋਹਣੀਆਂ ਯਾਦਾਂ ਬਣਾ ਲਓ। ਢੇਰ ਸਾਰੀਆਂ ਮੁਬਾਰਕਾਂ। ਸੁਖਬੰਸ ਕੌਰ ਜਨਮ ਦਿਨ ਮਨਾਉਣਗੇ ਆਪਣਾ ਬਾਰਾਂ ਜਨਵਰੀ ਨੂੰ। ਸੋ ਮੁਬਾਰਕਾਂ ਭੇਜੀਆਂ ਨੇ ਉਹਨਾਂ ਦੇ ਦਾਦਾ ਜੀ ਮਹਿੰਦਰ ਸਿੰਘ ਤੇ ਉਹਨਾਂ ਦੇ ਪਿਤਾ ਜੀ ਕਰਨਲ ਬਚਿੱਤਰ ਸਿੰਘ ਤੇ ਉਹਨਾਂ ਦੇ ਭਰਾ ਸੁਬੇਗ ਸਿੰਘ ਦੇ ਵੱਲੋਂ ਮੁਬਾਰਕਾਂ ਨੇ। ਸੋ ਸੁਖਬੰਸ ਕੌਰ ਜੀ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਬਹੁਤ ਬਹੁਤ ਸੋਹਣੇ ਲੱਗਦੇ ਹੋ ਜਦੋਂ ਸਿਰ ਤੇ ਦੁਪੱਟਾ ਰੱਖਿਆ ਹੋਵੇ ਇੱਕ ਕੁੜੀ ਨੇ, ਇੱਕ ਧੀ ਨੇ, ਹਨਾ। ਸੋ ਇਹ ਖੂਬਸੂਰਤ ਤਸਵੀਰਾਂ ਹਮੇਸ਼ਾ ਤੁਹਾਨੂੰ ਖੂਬਸੂਰਤ ਯਾਦਾਂ ਹੀ ਦਵਾਉਂਦੀਆਂ ਰਹਿਣ ਔਰ ਇਹ ਯਾਦਾਂ ਦੇ ਨਾਲ ਜ਼ਿੰਦਗੀ ਬਹੁਤ ਬਹੁਤ ਸੋਹਣੀ ਮਿਲ ਜਾਵੇ, ਵੱਡਿਆਂ ਤੋਂ ਅਸੀਸਾਂ ਮਿਲਣ, ਛੋਟਿਆਂ ਤੋਂ ਪਿਆਰ ਮਿਲੇ ਔਰ ਇੱਦਾਂ ਹੀ ਹੱਸਦੇ ਵਸਦੇ ਖਿੜਖਿੜਾਉਂਦੇ ਹੋਏ ਜ਼ਿੰਦਗੀ ਦੇ ਵਿੱਚ ਤੁਸੀਂ ਅੱਗੇ ਵਧਦੇ ਰਹੋ। ਜਸਕਰਨ ਸਿੰਘ ਬਖਸ਼ੀਵਾਲ ਵੀ ਜਨਮ ਦਿਨ ਮਨਾ ਰਹੇ ਨੇ ਆਪਣਾ ਬਾਰਾਂ ਜਨਵਰੀ ਨੂੰ। ਪਿਤਾ ਜੀ ਪ੍ਰਗਟ ਸਿੰਘ ਬਖਸ਼ੀਵਾਲ, ਮੰਮੀ ਪ੍ਰਭਜੋਤ ਕੌਰ, ਭੈਣ ਗੁਰਲੀਨ ਕੌਰ, ਖੁਸ਼ਪ੍ਰੀਤ, ਸੁਖਦੀਪ, ਸੁਖਵਿੰਦਰ, ਸੁਖਮਨੀ, ਭਰਾ ਜੋਬਨ, ਜਸਵਿੰਦਰ, ਜਸ਼ਨ, ਅਕਮ ਜੋਤ, ਅਰਸ਼ੀ, ਲਵੀ ਤੇ ਉਹਨਾਂ ਦੇ ਜਿਹੜੇ ਭੈਣ ਭਰਾ ਨੇ ਅਸ਼ਮੀਤ ਸਿੰਘ ਤੇ ਹਰਕੰਤ ਅਕਮ ਦੇ ਵੱਲੋਂ ਮੁਬਾਰਕਾਂ ਆਈਆਂ ਨੇ। ਸੋ ਬਹੁਤ ਬਹੁਤ ਮੁਬਾਰਕਾਂ ਜਸਕਰਨ ਨੂੰ। ਵੱਡੀਆਂ ਵੱਡੀਆਂ ਕੁਰਸੀਆਂ ਉੱਤੇ ਬੈਠੋ, ਇਹੋ ਜਿਹੀ ਸ਼ਖਸੀਅਤ ਬਣਾ ਲਵੋ ਆਪਣੀ ਜ਼ਿੰਦਗੀ ਦੇ ਵਿੱਚ ਕਿ ਹਮੇਸ਼ਾ ਸੱਚ ਦਾ ਪਲੜਾ ਫੜ ਕੇ ਜਦੋਂ ਅੱਗੇ ਵਧੋਗੇ, ਮਿਹਨਤ ਕਰਦੇ ਰਹੋਗੇ, ਤੁਹਾਡੀ ਪਹਿਚਾਣ ਵੱਖਰੀ ਬਣੇਗੀ। ਸੋ ਬਹੁਤ ਬਹੁਤ ਸ਼ੁਭਕਾਮਨਾਵਾਂ ਹੋਣ ਤੁਹਾਨੂੰ ਔਰ ਇਹੋ ਜਿਹੇ ਭਾਗ ਰੰਗ ਤੁਹਾਨੂੰ ਦੇਵੇ, ਹੱਸਦੇ ਵਸਦੇ ਰਹੋ।
ਅਰਮਾਨਪ੍ਰੀਤ ਸਿੰਘ ਨੂੰ ਜਨਮ ਦਿਨ ਦੀਆਂ ਮੁਬਾਰਕਾਂ। ਬਾਰਾਂ ਜਨਵਰੀ ਉਹਨਾਂ ਦਾ ਜਨਮ ਦਿਨ ਹੈ। ਦਾਦਾ ਗੁਰਮੀਤ ਸਿੰਘ, ਮੰਮੀ ਡੈਡੀ ਕੁਲਵੀਰ ਕੌਰ ਤੇ ਹਰਜਿੰਦਰ ਸਿੰਘ, ਚਾਚਾ ਚਾਚੀ ਹਰਪ੍ਰੀਤ ਸਿੰਘ ਤੇ ਕਮਲਜੀਤ ਕੌਰ, ਨਾਨਾ ਨਾਨੀ ਬਲਜਿੰਦਰ ਸਿੰਘ ਤੇ ਕਰਮਜੀਤ ਕੌਰ, ਮਾਮਾ ਮਾਮੀ ਸਤਨਾਮ ਸਿੰਘ ਤੇ ਗੁਰਪ੍ਰੀਤ ਕੌਰ ਤੇ ਮਾਮਾ ਸਤਵਿੰਦਰ ਸਿੰਘ, ਭਰਾ ਅਮਨ ਸਹਿਜ ਤੇ ਗੁਰਕੀਰਤ ਸਿੰਘ, ਭੈਣਾਂ ਅਨੂ ਨਵਜੋਤ ਤੇ ਗੁਰਲੀਨ ਕੌਰ ਦੇ ਵੱਲੋਂ ਮੁਬਾਰਕਾਂ ਨੇ। ਅਰਮਾਨ ਦੇ ਸਾਰੇ ਅਰਮਾਨ ਪੂਰੇ ਹੋਣ, ਬਹੁਤ ਖੁਸ਼ੀਆਂ ਮਿਲਣ ਉਸ ਨੂੰ, ਇਸ ਛੋਟੇ ਭੁਜੰਗੀ ਨੂੰ, ਔਰ ਜ਼ਿੰਦਗੀ ਦੇ ਵਿੱਚ ਅੱਗੇ ਵਧਣਾ ਜਿਹੜਾ ਹੋਵੇ ਉਹ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਖੂਬਸੂਰਤ ਵਧਣਾ ਹੋਵੇ ਕਿ ਤੁਹਾਡੇ ਲਈ ਬਹੁਤ ਬਹੁਤ ਕਾਮਯਾਬੀਆਂ ਪ੍ਰਮਾਤਮਾ ਲੈ ਕੇ ਬੈਠਾ ਹੋਵੇ। ਸੋ ਇਹ ਪ੍ਰੋਗਰਾਮ ਸੁਨੇਹੇ ਔਰ ਸੁਨੇਹੇ ਦੇ ਵਿੱਚ ਤੁਹਾਡੇ ਆਪਣਿਆਂ ਦੇ ਸੁਨੇਹੇ ਤੁਹਾਡੇ ਆਪਣਿਆਂ ਤੀਕ ਪਹੁੰਚਦਾ ਕਰਦੇ ਹਾਂ, ਔਰ ਸ਼ੁੱਕਰਵਾਰ ਗਿਆਰਾਂ ਵਜੇ ਤੱਕ ਤੁਸੀਂ ਆਪਣੇ ਜਿਹੜੇ ਹੈ ਉਹ ਈਮੇਲ ਤੇ ਜ਼ਰੂਰ ਭੇਜ ਦੇਣਾ, ਈਮੇਲਸ ਭੇਜ ਦੇਣੀਆਂ। ਔਰ ਨਾ ਇੱਕ ਗੁਜ਼ਾਰਿਸ਼ ਹੋਰ ਹੈ ਕਿ ਨਾ ਜਦੋਂ ਵੀ ਤੁਸੀਂ ਲਿਖ ਕੇ ਭੇਜਦੇ ਹੋ, ਨਾਮ ਲਿਖ ਕੇ ਭੇਜਦੇ ਹੋ, ਪੰਜਾਬੀ ਦੇ ਵਿੱਚ ਜਿਹੜੇ ਰਿਸ਼ਤੇ ਨੇ ਉਹਨਾਂ ਦੇ ਨਾਮ ਜ਼ਰੂਰ ਲਿਖ ਕੇ ਭੇਜਿਆ ਕਰੋ। ਦਾ ਭਾਣਜਾ ਭਾਣਜੀ ਹੈ ਨਾ, ਇੰਗਲਿਸ਼ ਦੇ ਵਿੱਚ ਲਿਖ ਭੇਜਦੇ ਹੋ ਤੇ ਕਈ ਵਾਰ ਪਤਾ ਨਹੀਂ ਚੱਲਦਾ ਕਿ ਉਹ ਤੁਹਾਡੇ ਰਿਸ਼ਤੇ ਵਿੱਚ ਕੀ ਲੱਗਦੇ ਨੇ। ਔਰ ਇੱਕ ਸੁਨੇਹਾ ਜਿਹੜਾ ਮੈਂ ਸਵੇਰੇ ਤੁਹਾਨੂੰ ਆਉਂਦਿਆਂ ਨੂੰ ਦੱਸਿਆ ਸੀ, ਤੁਹਾਡੇ ਪ੍ਰੋਗਰਾਮ ਦੇ ਵਿੱਚ ਜਿਹੜਾ ਹੈ ਉਹ ਸ਼ਾਮਿਲ ਕੀਤਾ ਸੀ, ਤੁਹਾਡੇ ਲਈ ਖਾਸ ਸੁਨੇਹਾ ਇਹ ਹੈ, ਫੌਜੀ ਚਾਚੇ ਦਾ ਪੀਜੀ ਡੇਲੀ ਸੋਪ ਸ਼ੁਰੂ ਹੋਣ ਜਾ ਰਿਹਾ ਹੈ ਪੰਦਰਾਂ ਜਨਵਰੀ ਤੋਂ, ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਜਿਹੜਾ ਹੈ ਇਹ ਸੱਤ ਵਜੇ ਤੁਸੀਂ ਦੇਖ ਸਕਦੇ ਹੋ ਇਹ ਡੇਲੀ ਸੋਪ ਨੂੰ ਔਰ ਆਨੰਦ ਮਾਣ ਸਕਦੇ ਹੋ। ਪੋਸਟਰ ਦੇ ਵਿੱਚ ਹੀ ਬਹੁਤ-ਬਹੁਤ ਚੀਜ਼ਾਂ ਛੁਪੀਆਂ ਹੋਈਆਂ ਨੇ, ਬਸ ਇਹ ਛੁਪੀਆਂ ਹੋਈਆਂ ਚੀਜ਼ਾਂ ਲਗਾਤਾਰ ਅਸੀਂ ਐਪੀਸੋਡ ਦੇ ਵਿੱਚ ਦੇਖਦੇ ਜਾਣਾ ਹੈ। ਇੱਕ ਰੌਚਕ ਕਹਾਣੀ, ਬੜਾ ਰੰਗਾ ਰੰਗ ਇਹ ਡੇਲੀ ਸੋਪ ਹੈ ਔਰ ਜਿਸ ਦੇ ਵਿੱਚ ਹਾਸੇ ਹੋਣਗੇ, ਜ਼ਿੰਦਗੀ ਨੂੰ ਸੇਧ ਦਿੰਦੀਆਂ ਹੋਈਆਂ ਕੁਝ ਸਿੱਖਿਆਵਾਂ ਹੋਣਗੀਆਂ। ਬਸ ਫਿਰ ਆਪਾਂ ਇਹਨਾਂ ਦਾ ਆਨੰਦ ਜ਼ਰੂਰ ਮਾਣਨਾ ਹੈ। ਸਾਰੇ ਜਾਣੇ ਆਪਣੇ ਦੇ ਲਈ ਸਮਾਂ ਜ਼ਰੂਰ ਕੱਢਣਾ ਤਾਂ ਕਿ DDPunjabi ਦੇ ਨਾਲ ਅਸੀਂ ਮਿਲ ਬੈਠ ਕੇ ਇਸ ਜਿਹੜੇ ਡੇਲੀ ਸੋਪ ਦਾ ਆਨੰਦ ਮਾਣ ਸਕੀਏ। ਔਰ ਜ਼ਿੰਦਗੀ ਵਿੱਚ ਬਸ ਇਸੇ ਤਰ੍ਹਾਂ ਹੀ ਰਿਸ਼ਤੇ ਕਮਾਉਂਦੇ ਰਹੋ, ਹੱਸਦੇ ਵਸਦੇ ਰਹੋ ਔਰ ਜ਼ਿੰਦਗੀ ਨੂੰ ਹਮੇਸ਼ਾ ਜ਼ਿੰਦਗੀ ਦੇ ਵਾਂਗ ਜਿਉਂਦੇ ਰਹੋ। ਜ਼ਿੰਦਗੀ ਜ਼ਿੰਦਾਬਾਦ ਹੈ। ਮੈਨੂੰ ਦਿਓ ਆਗਿਆ, ਧੰਨਵਾਦ।